ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਬਹੁਤ ਹੀ ਜ਼ਿਆਦਾ ਮੁਸ਼ਕਲ, ਮੈਨੂੰ ਲੱਗਦਾ ਕਿ 27 27, 28 28, 30 30, 32 32 ਜਾਂ 34 34 ਵਰ੍ਹੇ ਵੀ ਲੱਗ ਗਏ ਹੋਣਗੇ punjab ਦੀ ਧਰਤੀ ਦੇ ਉੱਪਰ ਪਿਛਲੇ ਸਮਿਆਂ ਦੇ ਦੌਰਾਨ ਜੋ ਨੌਜਵਾਨਾਂ ਦੇ fake encounter ਹੋਏ ਸੀਗੇ, ਉਹਨਾਂ fake encounter ਕਰਨ ਵਾਲੇ ਦੋਸ਼ੀ ਪੁਲਿਸ ਆਫੀਸਰਾਂ ਨੂੰ ਸਜ਼ਾਵਾਂ ਦਿਵਾਉਣ ਦੇ ਵਾਸਤੇ ਇੰਨੇ ਇੰਨੇ ਵਰ੍ਹੇ ਬੀਤ ਗਏ। ਔਰ ਤੁਹਾਨੂੰ ਇਹ ਸੁਣ ਕੇ ਵੀ ਸ਼ਾਇਦ ਹੈਰਾਨੀ ਹੋਊਗੀ ਕਿ ਜਿਨ੍ਹਾਂ ਨੂੰ ਇਹ ਸਜ਼ਾਵਾਂ ਹੋਈਆਂ, ਭਾਵੇਂ 32 32, 34 34 ਵਰ੍ਹਿਆਂ ਬਾਅਦ ਹੋਈਆਂ, ਇੰਨੀ ਲੰਮੀ ਜਦੋਜਹਿਦ ਕਰਨੀ ਪਈ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਨੂੰ ਇੰਨੇ ਵਰ੍ਹੇ ਪਹਿਲਾਂ ਫੇਕ ਐਨਕਾਊਂਟਰਾਂ ਦੇ ਵਿੱਚ ਮਾਰ ਦਿੱਤਾ ਗਿਆ ਸੀਗਾ punjab ਦੀ police ਦੇ ਵੱਲੋਂ, ਆਪਣੇ ਇੱਥੇ ਮੋਢਿਆਂ ਦੇ ਉੱਪਰ ਸਟਾਰ ਲਵਾਉਣ ਦੇ ਚੱਕਰਾਂ ਦੇ ਵਿੱਚ। ਔਰ ਇੱਥੇ ਬਸ ਨਹੀਂ ਹੈਗਾ, ਤੁਹਾਡੇ ਵਿੱਚ ਹੋ ਸਕਦਾ ਬਹੁਤ ਸਾਰੇ ਸੱਜਣਾਂ ਨੂੰ ਇਹ ਸੁਣ ਕੇ ਵੀ ਹੈਰਾਨੀ ਹੋਊਗੀ ਕਿ ਜਿਨ੍ਹਾਂ ਨੂੰ ਇਹ ਸਜ਼ਾਵਾਂ ਹੋਈਆਂ ਨੇ, ਜਦੋਂ ਇਹ ਕਾਂਡ ਵਾਪਰੇ, ਜਦੋਂ ਇਹ ਘਟਨਾਵਾਂ ਵਾਪਰੀਆਂ, ਜਦੋਂ ਉਹਨਾਂ ਨੇ fake encounter ਕੀਤੇ ਸੀਗੇ ਉਹਨਾਂ ਨੌਜਵਾਨਾਂ ਦੇ, ਸਿੱਖ ਨੌਜਵਾਨਾਂ ਦੇ, ਉਸ ਵੇਲੇ ਪਰਚੇ ਦਰਜ ਨਹੀਂ ਹੋਏ। ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਵਾਉਣ ਦੇ ਵਾਸਤੇ ਵੀ ਕਈ ਕਈ ਵਰ੍ਹੇ ਲੱਗ ਗਏ ਸੀਗੇ। ਸੁਪਰੀਮ ਕੋਰਟ ਤੱਕ ਵੀ ਜਾਣਾ ਪਿਆ ਸੀਗਾ। cbi ਨੇ ਬਾਅਦ ਵਿੱਚ ਫਿਰ ਕਿਹਾ ਵੀ ਠੀਕ ਆ ਜੀ, ਉਹਨਾਂ ਦੋਸ਼ੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣ। ਬੜੀ ਲੰਬੀ ਜਦੋਜਹਿਦ ਕਰਨੀ ਪਈ ਹੈ। ਹੁਣ ਜਿਹੜੀ ਇੱਕ ਤਾਜ਼ਾ ਗੱਲ ਆ, ਜਿਹੜੀ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ, ਸ਼ਾਇਦ ਤੁਹਾਡੇ ਜ਼ਰੂਰ ਦਿਲ ਹਿੱਲਣਗੇ, ਕਈਆਂ ਦੇ ਦਿਲ ਕੰਬਣਗੇ, ਜਿਨ੍ਹਾਂ ਦੇ ਅੰਦਰ ਜਜ਼ਬਾਤ ਨਾਂ ਦੀ ਕੋਈ ਚੀਜ਼ ਹੈਗੀ ਆ, ਜਿਨ੍ਹਾਂ ਦੇ ਅੰਦਰ ਨੈਤਿਕ ਕਦਰਾਂ ਕੀਮਤਾਂ ਤੋਂ ਇਲਾਵਾ ਮਨੁੱਖੀ ਜਾਨਾਂ ਦੀ ਵੀ ਕੋਈ ਪਰਵਾਹ ਹੈਗੀ ਆ ਜਿਨ੍ਹਾਂ ਨੂੰ, ਉਹਨਾਂ ਦੇ ਵੀ ਮੈਨੂੰ ਲੱਗਦਾ ਕਿ ਹਿਰਦੇ ਜ਼ਰੂਰ ਝੰਜੋੜੇ ਜਾਣਗੇ। ਹੋਇਆ ਕੀ ਹੈਗਾ ਜੀ, ਹੁਣ ਜਿਨ੍ਹਾਂ ਨੂੰ ਮੈਂ ਪਹਿਲਾਂ ਜਿੱਦਾਂ ਦੱਸ ਕੇ ਹਟਿਆ ਕਿ ਕਿੰਨੀ ਲੰਬੀ ਜਦੋਜਹਿਦ ਤੋਂ ਬਾਅਦ ਸਜ਼ਾਵਾਂ ਹੋਈਆਂ ਜਿਨ੍ਹਾਂ ਪੁਲਿਸ ਵਾਲਿਆਂ ਨੂੰ, ਉਹਨਾਂ ਦੇ ਹੱਕ ਦੇ ਵਿੱਚ ਹੁਣ ਕੌਣ ਨਿੱਤਰਿਆ ਜੀ ਭਲਾ? ਇਹ ਆ ਜੀ ਮੇਨ ਗੱਲ। punjab police welfare association ਆ ਜੀ ਇੱਕ, ਜਿਹੜੀ ਕਿ ਸੇਵਾ ਮੁਕਤ ਪੁਲਿਸ ਵਾਲੇ ਅਤੇ ਨਾਲ ਦੀ ਨਾਲ ਜਿਹੜੇ ਮੌਕੇ ਤੇ ਇਸ ਵੇਲੇ ਹੈਗੇ ਆ, ਉਹਨਾਂ ਦਾ ਇੱਕ ਸੰਗਠਨ ਆ ਜੀ। ਉਹਨਾਂ ਨੇ ਇੱਕ ਅਪੀਲ ਕੀਤੀ ਆ ਜੀ। ਕੀ ਕੀਤੀ ਆ ਭਲਾ? ਉਹਨਾਂ ਦੇ ਵੱਲੋਂ, ਇਸ ਐਸੋਸੀਏਸ਼ਨ ਦੇ ਵੱਲੋਂ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ cbi ਅਦਾਲਤ ਦੇ ਵੱਲੋਂ ਲਗਭਗ 3 ਦਹਾਕੇ, ਭਾਵ ਕਿ 30 30 32 32 ਵਰ੍ਹਿਆਂ ਬਾਅਦ ਦੋਸ਼ੀ ਕਰਾਰ ਦਿੱਤੇ ਗਏ ਕਈ ਪੁਲਿਸ ਅਧਿਕਾਰੀਆਂ ਦੇ ਹੱਕ ਦੇ ਵਿੱਚ ਖੜਨਾ ਅਤੇ ਰਾਜਪਾਲ punjab ਦੇ ਪਾਸੋਂ ਉਹਨਾਂ ਦੀ ਰਿਹਾਈ ਅਤੇ ਹੋਰ ਸਹੂਲਤਾਂ ਬਹਾਲ ਕਰਨ ਦੀ ਮੰਗ ਕੀਤੀ ਗਈ ਹੈ। ਸੋ ਇਸ ਐਸੋਸੀਏਸ਼ਨ ਨੇ ਮੰਗ ਕੀਤੀ ਹੈ ਵੀ ਜਿਹੜੇ ਉਹ ਪੁਲਿਸ ਵਾਲੇ ਦੋਸ਼ੀ ਅਫਸਰ ਆ, ਚਾਹੇ ਛੋਟੇ ਆ ਚਾਹੇ ਵੱਡੇ ਆ, ਐਸਐਸਪੀ ਰੈਂਕ ਤੱਕ ਦੇ ਵੀ ਉਹਦੇ ਵਿੱਚ ਹੈਗੇ ਆ, ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ ਨੇ, ਭਈ ਉਹਨਾਂ ਦੇ ਉੱਪਰ ਜਿਹੜੇ ਮਾਮਲੇ ਦਰਜ ਕੀਤੇ ਗਏ ਸੀਗੇ ਤੇ ਉਹ ਰੱਦ ਕਰ ਦਿੱਤੇ ਜਾਣ। ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਜੀ।
ਔਰ ਇਸ ਸਬੰਧ ਦੇ ਵਿੱਚ ਬੜੀ ਜ਼ਿਆਦਾ ਚਰਚਾ ਹੋ ਰਹੀ ਹੈ, ਪਰ ਜਿੰਨੀ ਜ਼ਿਆਦਾ ਚਰਚਾ ਹੋਣੀ ਚਾਹੀਦੀ ਹੈ, ਉਨੀ ਜ਼ਿਆਦਾ ਚਰਚਾ ਹੋ ਨਹੀਂ ਰਹੀ। ਜਿਹੜਾ ਭਾਰਤੀ ਮੀਡੀਆ ਹੈਗਾ, ਉਹਨੇ ਵੀ ਇਸ ਗੱਲ ਨੂੰ ਅੱਖੋਂ ਪਰੋਖੇ ਕੀਤਾ ਹੋਇਆ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਵਿੱਚੋਂ ਲੰਘਦਾ ਪਿਆ। ਆਪਾਂ ਸਾਰੇ ਜਣੇ ਦੇਖਦੇ ਪਏ ਹਾਂ ਆਸੇ-ਪਾਸੇ ਹਾਲਾਤ ਕਿਵੇਂ ਦੇ ਹੈਗੇ ਆ। ਔਰ ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਇਸ ਗੱਲ ਨੂੰ ਸ਼ਾਇਦ ਜਾਣਦੇ ਹੋਣ, ਆਪਾਂ ਵੀ ਕਈ ਵਾਰ ਗੱਲ ਕਰਦੇ ਹਾਂ ਕਿ ਜਦੋਂ ਜਿਹੜੇ ਸਿੱਖਾਂ ਦੇ ਜਾਂ ਹੋਰ ਘੱਟ ਗਿਣਤੀ ਕੌਮਾਂ ਦੇ ਦੋਸ਼ੀ ਹੁੰਦੇ ਨੇ, ਜਦੋਂ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਰਾਹਤ ਦੇਣੀ ਹੋਵੇ, ਉਸ ਵੇਲੇ ਸਮਾਂ ਉਹ ਚੁਣ ਲਿਆ ਜਾਂਦਾ ਹੈ ਜਦੋਂ ਇੱਥੋਂ ਦੇ ਲੋਕਾਂ ਦਾ ਧਿਆਨ ਕਿਧਰੇ ਹੋਰ ਪਾਸੇ ਲੱਗਾ ਹੋਵੇ। ਹੁਣ ਪੰਜਾਬ ਦੇ ਲੋਕਾਂ ਦਾ, ਪੰਜਾਬ ਦੀ ਧਰਤੀ ਤੇ ਅਤੇ ਦੁਨੀਆ ਦੇ ਭਾਵੇਂ ਕਿਸੇ ਵੀ ਕੋਨੇ ਦੇ ਵਿੱਚ ਸਿੱਖ ਕਿਉਂ ਨਾ ਵੱਸਦੇ ਹੋਣ, ਉਹਨਾਂ ਦਾ ਧਿਆਨ ਇਸ ਵੇਲੇ ਇੱਧਰ ਲੱਗਾ ਹੋਇਆ ਕਿ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠਾਂ, ਕਿੰਨੇ ਪਰਿਵਾਰ, ਕਿੰਨੇ ਪਿੰਡ, ਕਿੰਨੇ ਬੰਨ੍ਹ ਟੁੱਟ ਰਹੇ ਹੈਗੇ ਆ, ਕਿੰਨੇ ਖੇਤ, ਲੋਕਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ, ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਜਾ ਵੜਿਆ, ਜਿਹੜੇ ਪਸ਼ੂ ਨੇ ਲੋਕਾਂ ਦੇ, ਪਸ਼ੂ ਵੀ ਉਸ ਮਾਰ ਤੋਂ ਬਚੇ ਨਹੀਂ ਹੈਗੇ। ਔਰ ਜਦੋਂ ਇਹ ਪਾਣੀ ਥੱਲੇ ਜਾਊਗਾ, ਹਾਲੇ ਤਾਂ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਹੈਗਾ, ਔਰ ਜਿਹੜਾ ਪਾਣੀ ਛੱਡਿਆ ਜਾ ਰਿਹਾ, ਜਦੋਂ ਇਹ ਹਾਲਾਤ ਸਥਿਰ ਹੋਣਗੇ, ਹਾਲੇ ਮੌਸਮ ਵਿਭਾਗ ਨੇ ਕਿਹਾ ਕਿ ਹਾਲੇ ਹੋਰ ਮੀਂਹ ਪੈਣਗੇ। ਜਦੋਂ ਮੀਂਹ ਪੈਣੇ ਆ, ਜਦੋਂ ਹੋਰ ਡੈਮਾਂ ਤੋਂ ਪਾਣੀ ਛੱਡਿਆ ਜਾਂਦਾ ਹੈ, ਇਸ ਤੋਂ ਇਲਾਵਾ ਉਧਰੋਂ ਜਮਨਾ ਵਾਲੇ ਹਰਿਆਣੇ ਦੀ ਆਪਾਂ ਗੱਲ ਕਰਦੇ ਹਾਂ, ਉਧਰਲੇ ਪਾਸੇ ਜਿਹੜੇ ਡੈਮ, ਉਧਰੋਂ ਉਹ ਜਿਹੜਾ ਪਾਣੀ ਹੈਗਾ ਉਹ ਵੀ ਪੰਜਾਬ ਨੂੰ ਪ੍ਰਭਾਵਿਤ ਕਰਨ ਡਿਆ ਆ। ਸੋ ਇਦਾਂ ਦੇ ਹਾਲਾਤਾਂ ਦੇ ਵਿੱਚ ਪਹਾੜਾਂ ਵਿੱਚ ਮੀਂਹ ਪੈਣ ਡਿਆ ਹਿਮਾਚਲ ਦੇ ਵਿੱਚ, ਸੋ ਆ ਜਾ ਕੇ ਸਾਰਾ ਜਿਹੜਾ ਪੰਜਾਬ ਹੈਗਾ ਉਹ ਇਸ ਵੇਲੇ ਪਾਣੀ ਦੀ ਮਾਰ ਹੇਠਾਂ ਆ। ਆਹ ਜਿਹੜਾ ਹੋਰ ਇੱਕ ਡੈਮ ਭਾਖੜਾ ਡੈਮ, ਉਹਦੀ ਆਪਾਂ ਜਦੋਂ ਗੱਲ ਕਰਦੇ ਹਾਂ ਤੇ ਉਹ ਵੀ ਮੈਂ ਨਾ ਅੱਜ ਪੋਸਟ ਪੜ੍ਹ ਰਿਹਾ ਸੀਗਾ ਇੱਕ, ਅਜੈਪਾਲ ਸਿੰਘ ਜੀ ਬਰਾੜ, ਉਹਨਾਂ ਨੇ ਇੱਕ ਲਾਈਨ ਲਿਖੀ ਹੋਈ ਆ ਜੀ। ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਰਾਜਸਥਾਨ ਹੋ ਗਿਆ ਜਾਂ ਆਪਣੇ ਹਰਿਆਣਾ ਹੋ ਗਿਆ, ਵੀ ਉਹਨਾਂ ਦੇ ਵਾਸਤੇ ਜਿਹੜਾ ਇਹ ਡੈਮ ਹੈ, ਉਹਨਾਂ ਦੇ ਵਾਸਤੇ ਇੱਕ ਭਾਂਡਾ ਹੈ, ਭਾਂਡਾ ਜਿਹਦੇ ਵਿੱਚ ਪਾਣੀ ਸੇਫ ਰੱਖਿਆ ਜਾਂਦਾ, ਜਿਹਦਾ ਉਹਨਾਂ ਨੂੰ ਫਾਇਦਾ ਹੋ ਸਕੇ ਕੋਈ। ਇਹ ਜਿਹੜਾ ਡੈਮ ਆ ਨਾ ਜੀ, ਭਾਖੜਾ ਡੈਮ ਦੀ ਗੱਲ ਕਰਨ ਡਏ ਉਹ। ਔਰ ਜਿਹੜਾ ਪੰਜਾਬ ਆ, ਪੰਜਾਬ ਦੇ ਵਾਸਤੇ ਇਹ ਡੈਮ ਸੋਕੇ ਅਤੇ ਹੜ੍ਹਾਂ ਦੀ ਮਾਰ ਪਹੁੰਚਾਉਣ ਦਾ ਕੰਮ ਕਰਦਾ ਆ, ਵੀ ਜੇ ਇਹ ਭਾਂਡਾ ਜ਼ਿਆਦਾ ਭਰ ਗਿਆ ਤੇ ਉਹਨੂੰ ਪੰਜਾਬ ਦੇ ਉੱਪਰ ਡੋਲ੍ਹ ਦਿਓ, ਤੇ ਜੇ ਨਹੀਂ ਭਰਿਆ ਹੈਗਾ ਤਾਂ ਉਸ ਵੇਲੇ ਜਿਹੜਾ ਉਹਦਾ ਪਾਣੀ ਹੈਗਾ ਉਹ ਉਹਨਾਂ ਗੁਆਂਢੀ ਸੂਬਿਆਂ ਨੂੰ ਦਿੱਤਾ ਜਾਂਦਾ ਕਿ ਤੁਸੀਂ ਇਹਨੂੰ ਵਰਤੋ, ਤੇ ਉਸ ਵੇਲੇ ਪੰਜਾਬ ਸੋਕੇ ਦੀ ਮਾਰ ਝੱਲਣ ਡਿਆ ਹੁੰਦਾ। ਇਹ ਗੱਲ ਉਹਨਾਂ ਨੇ ਆਖੀ ਹੈ ਡਾਕਟਰ ਅਜੈਪਾਲ ਸਿੰਘ ਬਰਾੜ ਹੋਰਾਂ ਨੇ। ਸੋ ਮੈਂ ਜਿਹੜੀ ਗੱਲ ਕਰਨ ਡਿਆ ਹੈਗਾ ਕਿ ਪੰਜਾਬ ਦੇ ਲੋਕ ਜਾਂ ਸਿੱਖ ਉਹ ਇੱਧਰਲੇ ਪਾਸੇ ਰੁੱਝੇ ਹੋਏ ਆ ਕਿ ਕਿੱਦਾਂ ਆਪਾਂ ਆਪਣੇ ਭਰਾਵਾਂ ਦੀ ਸਾਰ ਲੈਣੀ ਆ, ਕਿੱਦਾਂ ਆਪਾਂ ਆਪਣੇ ਪਰਿਵਾਰਾਂ ਦੀ ਸਾਰ ਲੈਣੀ ਆ, ਔਰ ਐਨ ਉਸੇ ਵਕਤ ਆਹ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ। ਹੁਣ ਗੱਲ ਇਹ ਹੈਗੀ ਆ ਕਿ ਆਪਾਂ ਕੁਝ ਗੱਲਾਂ ਇੱਥੇ ਕਰਨੀਆਂ ਜ਼ਰੂਰੀ ਬਣਦੀਆਂ ਹੈਗੀਆਂ ਨੇ। ਵੀ ਦੇਖੋ, ਇੱਕ ਤਾਂ ਗੱਲ ਹੈਗੀ ਆ ਵੀ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਅਪੀਲ ਕਰਨ ਦਾ ਪੂਰਾ ਅਧਿਕਾਰ ਹੈਗਾ, ਕੋਈ ਵੀ ਅਪੀਲ ਕਰ ਸਕਦਾ ਹੈ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ। ਹੁਣ ਜਿਹੜੀ ਆਹ ਅਪੀਲ ਕੀਤੀ ਗਈ ਆ, ਮੈਨੂੰ ਬੜੀ ਖੁਸ਼ੀ ਵਾਲੀ ਗੱਲ ਹੈਗੀ ਆ, ਸ਼ਾਇਦ ਤੁਹਾਡੇ ਵਿੱਚੋਂ ਬਹੁਤਿਆਂ ਨੂੰ ਨਾ ਪਤਾ ਹੋਵੇ, ਮੈਂ ਦੱਸ ਦਿੰਦਾ, ਕਈਆਂ ਨੂੰ ਪਤਾ ਹੋਊਗਾ।
ਅਕਾਲ ਤਖਤ ਸਾਹਿਬ ਦੇ ਇਸ ਵੇਲੇ ਦੇ ਜਥੇਦਾਰ ਗੜਗੱਜ ਹੋਰਾਂ ਦਾ ਵੀ ਇਸ ਸੰਬੰਧ ਵਿੱਚ ਬਿਆਨ ਆਇਆ। ਉਹਨਾਂ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਆ ਵੀ ਇਹ ਜਿਹੜੀ ਐਸੋਸੀਏਸ਼ਨ ਆ police ਵਾਲਿਆਂ ਦੀ, punjab police welfare association, ਵੀ ਇਹਨਾਂ ਦੇ ਵੱਲੋਂ ਇਹ ਮੰਗ ਕਰਨੀ ਬਿਲਕੁਲ ਗੈਰ ਵਾਜਬ ਹੈ ਔਰ ਗੈਰ ਇਖਲਾਕੀ ਤੇ ਗੈਰ ਸੰਵਿਧਾਨਕ ਵੀ ਆ ਇਹ ਜਿਹੜੀ ਮੰਗ ਹੈ। ਔਰ ਇਹ ਜਿਹੜੀ ਮੰਗ ਉਹਨਾਂ ਨੇ ਕੀਤੀ ਹੈਗੀ ਆ Punjab ਦੇ ਰਾਜਪਾਲ ਸ਼੍ਰੀ ਗੁਲਾਬ ਚੰਦ ਉਹਨਾਂ ਦੇ ਕੋਲ ਕੀਤੀ ਆ। ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਦੇਖੋ, ਮੰਗ ਕਰਨਾ, ਕਿਸੇ ਦੇ ਕੋਲ ਅਪੀਲ ਕਰਨੀ, ਮਤਲਬ ਜਿਨ੍ਹਾਂ ਨੂੰ ਇੱਥੋਂ ਦੀਆਂ ਹੀ ਅਦਾਲਤਾਂ ਨੇ ਦੋਸ਼ੀ ਕਰਾਰ ਦਿੱਤਾ ਆ, ਜਿਹੜੇ ਲੰਬੇ ਸਮੇਂ ਬਾਅਦ 30 30, 32 32, 34 34 ਵਰ੍ਹੇ ਲੱਗ ਗਏ ਜਿਨ੍ਹਾਂ ਨੂੰ ਸਜ਼ਾਵਾਂ ਦਿਵਾਉਣ ਦੇ ਵਾਸਤੇ, ਕਿੰਨੀ ਵੱਡੀ ਜਦੋਜਹਿਦ ਕਰਨੀ ਪਈ। ਮੈਂ ਕਈ ਪਰਿਵਾਰਾਂ 'ਚ ਜਾ ਕੇ ਆਇਆ, ਜਿਨ੍ਹਾਂ ਪਰਿਵਾਰਾਂ ਨੇ ਆਪਣੇ ਪਰਿਵਾਰਾਂ ਦੇ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਵਾਸਤੇ ਜਦੋਜਹਿਦ ਕੀਤੀ, ਉਹ ਦੱਸਦੇ ਨੇ। ਮੈਂ ਇੰਟਰਵਿਊਜ਼ ਕਰਕੇ ਆਈ ਹਾਂ ਕਈਆਂ ਦੇ ਨਾਲ, ਹੋਰ ਬਹੁਤ ਸਾਰੇ ਸਾਡੇ ਵਰਗੇ ਪੱਤਰਕਾਰ ਇੰਟਰਵਿਊ ਕਰਕੇ ਆਏ ਉਹਨਾਂ ਦੇ ਨਾਲ। ਉਹ ਦੱਸਦੇ ਆ, ਕਹਿੰਦੇ ਸਾਨੂੰ ਲਾਲਚ ਵੀ ਦਿੱਤੇ ਗਏ ਵੀ ਤੁਸੀਂ ਪਿੱਛੇ ਹਟ ਜਾਓ। ਜਿਹੜੇ ਗਵਾਹ ਹੁੰਦੇ ਨੇ, ਗਵਾਹ ਵੀ ਕਹਿੰਦੇ ਸਾਨੂੰ ਵੀ ਕਿਹਾ ਜਾਂਦਾ ਕਿ ਤੁਸੀਂ ਸਾਡੇ ਕੋਲ ਵਿਕ ਜਾਓ, ਭਾਵ ਕਿ ਤੁਸੀਂ ਸਾਡੇ ਕੋਲ ਪੈਸੇ ਲੈ ਲਓ, ਤੁਸੀਂ ਗਵਾਹੀ ਦੇਣ ਵਾਸਤੇ police ਵਾਲਿਆਂ ਦੇ ਖਿਲਾਫ ਨਾ ਜਾਇਓ। ਉਹ ਇਸ ਤੋਂ ਇਲਾਵਾ ਡਰਾਇਆ ਜਾਂਦਾ ਰਿਹਾ, ਇਸ ਤੋਂ ਇਲਾਵਾ ਧਮਕਾਇਆ ਜਾਂਦਾ ਰਿਹਾ, ਬਹੁਤ ਕੁਝ ਕਹਿੰਦੇ ਹੁੰਦਾ ਰਿਹਾ। ਪਰ ਸਾਰੇ ਤਾਂ ਭਾਵੇਂ ਨਹੀਂ, ਪਰ ਬਹੁਤ ਸਾਰੇ ਲੋਕ ਉਹ ਡਰ ਕੇ ਘਰੇ ਨਹੀਂ ਬੈਠੇ, ਉਹ ਡਟੇ ਰਹੇ ਹੈ ਔਰ ਉਹਨਾਂ ਦੇ ਡਟੇ ਰਹਿਣ ਦੀ ਵਜ੍ਹਾ ਦੇ ਕਰਕੇ ਅੱਜ ਕਈ ਜਣਿਆਂ ਨੂੰ ਸਜ਼ਾਵਾਂ ਹੋਈਆਂ ਨੇ। ਆ ਤੁਸੀਂ ਪਿੱਛੇ ਜਿਹੇ ਵੀ ਦੇਖਿਆ ਕਿ ਇੱਕ bhupinderjit singh, ਆ ਪਿਛਲੇ ਦਿਨਾਂ ਦੀ ਹੀ ਗੱਲ ਹੈਗੀ ਆ ਹਾਲੇ, ਉਹਨੂੰ ਸਜ਼ਾਵਾਂ ਹੋਈਆਂ। ਹੋਰ ਬਹੁਤ ਸਾਰੇ police ਆਫੀਸਰ SSP rank ਤੱਕ ਦੇ ਵੀ ਹੈਗੇ ਆ, DSP rank ਤੱਕ ਦੇ ਹੈਗੇ ਆ, ਇੰਸਪੈਕਟਰ ਆ ਕੋਈ, ਕੋਈ ਕਾਂਸਟੇਬਲ ਆ। ਸੋ ਉਹਨਾਂ ਵਿੱਚੋਂ ਕਈਆਂ ਨੂੰ ਸਜ਼ਾਵਾਂ ਹੋਈਆਂ ਨੇ। ਕਿਸੇ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਕਿਸੇ ਨੂੰ 10 ਵਰ੍ਹਿਆਂ ਦੀ ਸਜ਼ਾ ਹੋਈ ਹੈ, ਕਿਸੇ ਨੂੰ ਜੁਰਮਾਨਾ ਵੀ ਨਾਲ ਹੋਇਆ ਹੈਗਾ। ਸੋ ਇਹ ਬਹੁਤ ਕੁਝ ਹੋਇਆ। ਕਈਆਂ ਨੂੰ 3 ਵਰ੍ਹਿਆਂ ਦੀ ਸਜ਼ਾ। ਹੁਣ ਜਿਹਨਾਂ ਨੂੰ 3 ਵਰ੍ਹਿਆਂ ਦੀ ਸਜ਼ਾ ਹੁੰਦੀ ਹੈ, ਮੌਕੇ ਤੇ ਜ਼ਮਾਨਤ ਹੋ ਗਈ, ਅਗਲੇ ਘਰ ਨੂੰ ਆ ਗਏ ਵਾਪਸ। ਮੈਂ ਨਾ ਇੱਕ ਬੀਬੀ ਦੇ ਘਰੇ ਗਿਆ ਸੀਗਾ, ਅੱਗੇ ਵੀ ਕਈ ਵਾਰ ਗੱਲ ਕੀਤੀ ਹੈ, ਕਈ ਵਾਰ ਕਈ ਸੱਜਣਾਂ ਨੇ ਗੱਲ ਸੁਣੀ ਹੁੰਦੀ ਹੈ, ਉਹਨਾਂ ਨੂੰ ਲੱਗਦਾ ਕਿ ਪਹਿਲਾਂ ਗੱਲ ਸੁਣ ਚੁੱਕੇ ਆ। ਖੈਰ, ਮੈਂ ਸੰਖੇਪ ਜਿਹੇ ਇਹਦੇ ਵਿੱਚ ਗੱਲ ਕਰ ਦਿੰਦਾ, ਕਈਆਂ ਨੇ ਗੱਲ ਨਹੀਂ ਸੁਣੀ ਹੁੰਦੀ। ਮੈਂ ਇੱਕ ਬੀਬੀ ਦੇ ਘਰੇ ਗਿਆ, ਉਦਣ ਮੀਂਹ ਬਹੁਤ ਜ਼ਿਆਦਾ ਪੈਣ ਡਿਆ ਸੀਗਾ। ਜਿਹੜੇ ਵਕੀਲ ਸਾਹਿਬ ਨੇ ਪੈਰਵਾਈ ਕੀਤੀ ਸੀਗੀ, ਐਡਵੋਕੇਟ ਮੇਰੇ ਖਿਆਲ ਜਗਜੀਤ ਸਿੰਘ ਚੌੜਾ, ਉਹ ਮੇਰੇ ਨਾਲ ਸੀ ਕਿਉਂਕਿ ਉਹਨਾਂ ਨੇ ਪੈਰਵਾਈ ਕੀਤੀ ਸੀ ਕੇਸ ਦੀ। ਅਸੀਂ ਉਸ ਬੀਬੀ ਦੇ ਘਰੇ ਪਹੁੰਚੇ, ਬਹੁਤ ਜ਼ਿਆਦਾ ਬਾਰਿਸ਼ ਹੋਣ ਡਈ ਸੀਗੀ ਉਦਣ ਵੀ। ਅੱਛਾ, ਜਦੋਂ ਉਹਨਾਂ ਦੇ ਘਰੇ ਗਏ ਆ ਤੇ ਉਹ ਬੀਬੀ ਨੇ ਰੋ ਰੋ ਕੇ ਦੱਸਿਆ, ਕਹਿੰਦੀ ਕਿ ਅੱਜ ਤੋਂ 28 ਵਰ੍ਹੇ ਪਹਿਲਾਂ ਮੇਰੇ ਘਰ ਵਾਲੇ ਨੂੰ ਸਾਰੇ ਪਿੰਡ ਦੇ ਸਾਹਮਣੇ police ਵਾਲੇ ਨਾਲ CRP ਵਾਲੇ ਸੀਗੇ, ਉਹ ਗੱਡੀ ਦੇ ਵਿੱਚ ਬਹਾ ਕੇ ਲੈ ਗਏ। ਸਾਰਾ ਪਿੰਡ ਕਹਿੰਦੇ ਇਕੱਠਾ ਹੋਇਆ ਪਿਆ ਸੀਗਾ ਉਸ ਵੇਲੇ, ਜਵਾਨੀ ਵੇਲੇ ਦੀ ਗੱਲ ਕਰਦੇ ਹੈਗੇ ਉਹ, 28 ਵਰ੍ਹੇ ਪਹਿਲਾਂ ਦੀ ਗੱਲ ਕਰਨ ਡਈ ਸੀ ਉਹ ਬੀਬੀ। ਮੇਰਾ ਬੱਚਾ ਕਹਿੰਦੀ ਛੋਟਾ ਜਿਹਾ ਗੋਦੀ 'ਚ ਸੀਗਾ ਮੇਰੇ, ਔਰ ਉਸ ਵੇਲੇ ਜਦੋਂ ਲੈ ਗਏ ਤੇ ਰਾਤ ਦਾ ਸਮਾਂ ਸੀਗਾ, ਮੈਂ ਆਪਣੇ ਸਾਈਕਲ ਤੇ ਸਵਾਰ ਹੋ ਕੇ ਸੰਬੰਧਿਤ ਥਾਣੇ ਜਿੱਥੇ ਨੂੰ ਲੈ ਕੇ ਗਏ ਹੋ ਸਕਦੇ ਸੀਗੇ ਉੱਥੇ ਗਈ ਆ। ਉਹ ਕਹਿੰਦੇ ਭਈ ਇੱਥੇ ਨਹੀਂ ਲੈ ਕੇ ਆਏ, ਸਾਨੂੰ ਨਹੀਂ ਪਤਾ ਹੈਗਾ। ਅਗਲਾ ਦਿਨ ਬੀਤ ਗਿਆ, ਫਿਰ ਮੈਂ ਸਾਈਕਲ ਤੇ ਧੱਕੇ ਖਾਧੇ ਇੱਧਰ ਉੱਧਰ, ਬਹੁਤ ਮੈਂ ਆਸੇ-ਪਾਸੇ ਜਾ ਜਾ ਕੇ ਦੇਖਿਆ, ਪਰ ਮੇਰੀ ਕਿਧਰੇ ਵੀ ਸੁਣਵਾਈ ਨਹੀਂ ਹੋਈ। ਵੱਡੇ ਅਫਸਰਾਂ ਦੇ ਕੋਲ ਜਾ ਜਾ ਕੇ ਵੀ ਦੇਖਿਆ, ਪਰ ਕੋਈ ਗੱਲਬਾਤ ਨਹੀਂ ਬਣੀ।
ਕੁਝ ਦਿਨ ਬੀਤੇ, ਕੁਝ ਦਿਨ ਬੀਤਣ ਤੋਂ ਬਾਅਦ ਉਸ ਬੀਬੀ ਨੇ ਦੱਸਿਆ ਕਿ ਸਾਡੇ ਪਿੰਡ ਦੀ ਪੰਚਾਇਤ ਨੂੰ ਫੋਨ ਆਇਆ ਕਿ ਭਾਈ ਉਸ ਬੰਦੇ ਦਾ ਸੰਸਕਾਰ ਕਰ ਦਿਓ। ਬਸ ਜਦੋਂ ਕਹਿੰਦੇ ਆਹ ਗੱਲ ਸੁਣੀ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਮੇਰੇ ਘਰ ਵਾਲੇ ਦਾ encounter ਕਰ ਦਿੱਤਾ ਹੈਗਾ, ਮੇਰੇ ਘਰ ਵਾਲੇ ਨੂੰ ਇਹਨਾਂ ਨੇ ਮਾਰ ਦਿੱਤਾ। ਉਸ ਤੋਂ ਬਾਅਦ ਚਲੋ ਮਤਲਬ ਅੰਤਮ ਦਰਸ਼ਨ ਵੀ ਆਪਣੇ ਘਰ ਵਾਲੇ ਦੇ ਉਹ ਨਹੀਂ ਕਰ ਸਕੇ। ਇਹ ਇਕੱਲੇ ਇੱਕ ਪਰਿਵਾਰ ਦੀ ਕਹਾਣੀ ਨਹੀਂ ਹੈ। ਖੈਰ ਚਲੋ, ਇਹ ਜਿਹੜੀ ਮੈਂ ਗੱਲ ਦੱਸਣ ਡਿਆ ਤੁਹਾਨੂੰ, ਬਹੁਤ ਸਾਰੇ ਪਰਿਵਾਰਾਂ ਦੀਆਂ ਕਹਾਣੀਆਂ ਹੈਗੀਆਂ ਨੇ। ਕਈਆਂ ਦੇ ਕੋਲ ਮੈਂ ਜਾ ਪਹੁੰਚਿਆ, ਇੰਟਰਵਿਊਜ਼ ਕੀਤੀਆਂ, ਪਰ ਕਈਆਂ ਦੇ ਨਾਲ ਆਪਾਂ ਇੰਟਰਵਿਊਜ਼ ਨਹੀਂ ਕਰ ਪਾਏ। ਜਿੰਨੇ ਕੁ ਸਾਡੇ ਕੋਲ ਸੋਰਸਿਸ ਜਾਂ ਸਾਧਨ ਹੈਗੇ ਆ, ਆਪਾਂ ਜਿੰਨਾ ਕੁ ਵੀ ਕੰਮ ਕਰ ਸਕੇ। ਹੋਰ ਬਹੁਤ ਸਾਰੇ ਸੱਜਣ, ਬਹੁਤ ਸਾਰੇ ਪੱਤਰਕਾਰ ਹੈਗੇ ਆ, ਉਹ ਕਰਦੇ ਵੀ ਆ, ਕਈਆਂ ਨੇ ਕੀਤਾ ਪਹਿਲਾਂ, ਬਹੁਤ ਕੁਝ ਹੋ ਵੀ ਰਿਹਾ ਹੈਗਾ। ਖੈਰ ਉਹ ਦੱਸਦੇ ਸੀਗੇ, ਕਹਿੰਦੇ ਕਿ ਮੈਂ ਕਿਹਾ ਜੀ ਹੁਣ ਜਦੋਂ ਅੱਜ ਤੁਸੀਂ ਸਜ਼ਾ ਹੋਈ ਆ 3 ਵਰਿਆਂ ਦੀ, ਕਹਿੰਦੇ ਵੀ ਜਦੋਂ ਨਾ ਮੈਂ ਤਰੀਕਾਂ ਭੁਗਤਣ ਜਾਂਦੀ ਹੁੰਦੀ ਸੀ, ਡਰਾਇਆ ਜਾਂਦਾ ਸੀਗਾ, ਧਮਕਾਇਆ ਜਾਂਦਾ ਸੀਗਾ ਡੀਐਸਪੀ ਜਿਹੜਾ ਦੋਸ਼ੀ ਸੀ। ਅੱਜ ਵੀ ਕਹਿੰਦੇ ਉੱਥੇ ਮੁੱਛਾਂ ਨੂੰ ਉਤਾ ਦਿੰਦਾ ਸੀਗਾ। ਸ਼ਾਇਦ ਕਹਿੰਦੀ ਉਹਨੂੰ ਪਹਿਲਾਂ ਹੀ ਇਸ ਗੱਲ ਦਾ ਇਲਮ ਹੋਊਗਾ ਕਿ ਮੈਨੂੰ ਕੇਵਲ ਤੇ ਕੇਵਲ ਜਾਂ ਬਰੀ ਹੋ ਜਾਣਾ ਜਾਂ ਮੈਨੂੰ ਕੇਵਲ 3 ਕੁ ਵਰਿਆਂ ਦੀ ਸਜ਼ਾ ਹੋਣੀ ਹੈ। ਉਹ ਕਹਿੰਦੀ ਕਿ 3 ਵਰਿਆਂ ਦੀ ਸਜ਼ਾ ਹੋਈ ਉਸ ਡੀਐਸਪੀ ਨੂੰ ਔਰ ਮੌਕੇ ਤੇ ਜ਼ਮਾਨਤੀਏ ਨਾਲ ਲੈ ਗਏ ਹੋਏ ਸੀਗੇ ਉਹ, ਮੌਕੇ ਤੇ ਜ਼ਮਾਨਤ ਹੋ ਗਈ। ਜ਼ਮਾਨਤ ਲੈ ਕੇ ਉਹ ਮੇਰਾ ਖਿਆਲ ਆ ਕਹਿੰਦੀ ਵੀ ਮੇਰੇ ਤੋਂ ਪਹਿਲਾਂ ਘਰ ਪਹੁੰਚ ਗਿਆ ਹੋਣਾ, ਮੈਂ ਲੇਟ ਪਹੁੰਚੀ ਹਾਂ ਕਿਉਂਕਿ ਮੈਂ ਬੱਸੇ ਗਈ ਸੀਗੀ, ਅਗਲਾ ਆਪਣੀ ਗੱਡੀ ਤੇ ਗਿਆ ਹੋਊਗਾ। ਸੋ ਉਸ ਭੈਣ ਨੇ ਜਦੋਂ ਆਹ ਗੱਲ ਦੱਸੀ ਹੈ, ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਮਾਮਲੇ ਇੱਦਾਂ ਦੇ ਹੈਗੇ ਆ। ਰੋਣ ਹਾਕਾ ਹੋ ਜਾਂਦਾ ਬੰਦਾ ਜਦੋਂ ਉਹ ਸਾਰੀ ਦਾਸਤਾਨ ਸੁਣਦੇ ਆ। ਭਾਈ ਸਰਬਜੀਤ ਸਿੰਘ ਜੌਹਲ, ਮੈਂ ਜਦੋਂ ਉਹਨਾਂ ਦੇ ਘਰੇ ਜਾਂਦਾ ਕਈ ਵਾਰ, ਉਹਨਾਂ ਦੇ ਪਿਤਾ ਜੀ ਦੱਸਦੇ ਹੁੰਦੇ ਆ, ਉਹ ਕਹਿੰਦੇ ਵੀ ਸਾਡੇ ਪੁੱਤ ਦੀ ਲਾਸ਼ ਉਸ ਵੇਲੇ ਕਹਿੰਦੇ ਚਿਖਾ ਦੇ ਵਿੱਚ ਚਿਣ ਦਿੱਤੀ ਸੀਗੀ ਤੇ ਅਸੀਂ ਲੱਭਦੇ ਰਹੇ ਆਪਣੇ ਪੁੱਤ ਨੂੰ। ਉਹਨਾਂ ਨੇ ਇਹ ਕਹਿ ਕੇ ਕਿ ਇਹ ਲਾਵਾਰਿਸ ਹੈ, ਲਾਵਾਰਿਸ ਕਹਿ ਕੇ ਸਾੜਨ ਲੱਗੇ ਸੀਗੇ। ਇੱਕ ਤਰ੍ਹਾਂ ਚਿਖਾ ਦੇ ਵਿੱਚੋਂ ਕਢਵਾ ਕੇ ਲੈ ਕੇ ਆਏ ਆਪਣੇ ਪੁੱਤ ਦੀ ਲਾਸ਼, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ। ਔਰ ਆਣ ਕੇ ਕਹਿੰਦੇ ਫਿਰ ਅਸੀਂ ਸੰਸਕਾਰ ਕੀਤਾ। ਹਰੇਕ ਵਰੇ ਉਹ ਆਪਣੇ ਪੁੱਤ ਦੀ ਯਾਦ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਉਂਦੇ ਆ ਆਪਣੇ ਪਿੰਡ ਦੇ ਗੁਰੂ ਘਰ ਵਿਖੇ। ਆਹ ਸਾਰਾ ਕੁਝ ਵਾਪਰਿਆ ਸੀ। ਜਦੋਂ ਕਹਿੰਦੇ ਬਾਡੀ ਦੇਖੀ ਹੈ ਤਾਂ ਸਰੀਰ ਦਾ ਕੋਈ ਹਿੱਸਾ, ਕੋਈ ਅੰਗ ਬਚਿਆ ਨਹੀਂ ਸੀਗਾ ਜਿਹੜਾ ਮੂੰਹੋਂ ਬੋਲ ਕੇ ਇਸ ਗੱਲ ਦੀ ਗਵਾਹੀ ਨਾ ਭਰਦਾ ਹੋਵੇ ਕਿ ਇਸ ਸਰੀਰ ਦੇ ਨਾਲ ਕੀ ਕੁਝ ਵਾਪਰਿਆ ਹੋਊਗਾ। ਭਾਵ ਕਿ ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤਾ ਗਿਆ ਸੀਗਾ। ਇੱਦਾਂ ਹੀ ਇੱਕ ਪਿੰਡ ਦੇ ਵਿੱਚ ਮੈਂ ਗਿਆ, ਉਸ ਪਿੰਡ ਦੇ ਵਿੱਚ ਨੌਜਵਾਨ ਉਹ ਦੱਸਦਾ ਸੀ, ਕਹਿੰਦਾ ਮੈਂ ਪਿੰਡ ਦਾ ਸਰਪੰਚ ਹੋਣ ਦੇ ਬਾਵਜੂਦ ਵੀ ਪਿੰਡ ਦੇ ਵਿੱਚ ਅਸਰ ਰਸੂਖ ਵਾਲੇ ਬੰਦੇ ਆ। ਉਹ ਦੱਸਦਾ ਸੀ, ਕਹਿੰਦਾ ਕਿ ਮੇਰੇ ਨਾ ਦਾਦਾ ਜੀ ਦੀ ਤਸਵੀਰ ਲੱਗੀ ਹੋਈ ਹੈ ਜਲਿਆਂ ਵਾਲੇ ਬਾਗ ਦੇ ਵਿੱਚ, ਭਾਵ ਕਿ ਮੇਰੇ ਦਾਦਾ ਜੀ ਨੂੰ ਸਜ਼ਾਏ ਮੌਤ ਫਾਂਸੀ ਦੇ ਉੱਪਰ ਲਟਕਾ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ ਜਦੋਂ ਇਸ ਮੁਲਕ ਨੂੰ ਆਜ਼ਾਦ ਕਰਵਾਉਣ ਦੀ ਲੜਾਈ ਚੱਲਦੀ ਪਈ ਸੀ ਅੰਗਰੇਜ਼ਾਂ ਦੇ ਨਾਲ। ਦਾਦੇ ਦੀ ਕਹਿੰਦੇ ਉੱਥੇ ਫੋਟੋ ਲੱਗੀ ਹੋਈ ਆ, ਅੱਜ ਵੀ ਕਹਿੰਦੇ ਦੇਖੀ ਜਾ ਸਕਦੀ ਹੈ। ਉਸ ਤੋਂ ਬਾਅਦ ਕੀ ਵਾਪਰਿਆ, ਪਿਤਾ ਜੀ ਨੂੰ ਕਹਿੰਦੇ police ਨੇ ਚੱਕਿਆ, fake encounter ਕਰ ਦਿੱਤਾ, ਆਪਣੇ ਪਿਤਾ ਦੀ ਲਾਸ਼ ਤੱਕ ਵੀ ਨਹੀਂ ਦੇਖ ਪਾਏ। ਉਹਨਾਂ ਦਾ ਅਗਾਂਹ ਪੁੱਤ ਸੀਗਾ, ਉਹ ਵੀ ਦੱਸਦਾ ਸੀ ਵੀ ਕਿਵੇਂ ਆਪਾਂ ਆਪਣੀ ਜ਼ਿੰਦਗੀ ਨੂੰ ਬਤੀਤ ਕੀਤਾ, ਬੜੀ ਲੰਮੀ ਜਦੋਜਹਿਦ ਕਰਨੀ ਪਈ ਆ ਉਹਨਾਂ ਨੂੰ ਵੀ। ਉਹ ਵੀ ਦੱਸਦੇ ਸੀ, ਕਹਿੰਦੇ ਬਥੇਰੇ ਡਰਾਵੇ ਆਏ, ਬਥੇਰੇ ਲੋਭ ਲਾਲਚ ਆਏ, ਬਥੇਰਾ ਕਿਹਾ ਗਿਆ ਕਿ ਪਿੱਛੇ ਹਟ ਜਾਓ, ਪਰ ਆਪਾਂ ਪਿੱਛੇ ਨਹੀਂ ਹਟੇ। ਸੋ ਅਣਗਿਣਤ ਦਾਸਤਾਨਾਂ ਇਦਾਂ ਦੀਆਂ ਹੈਗੀਆਂ ਨੇ ਜਿਨ੍ਹਾਂ ਦੇ fake encounter ਕਰ ਦਿੱਤੇ ਗਏ ਸੀਗੇ ਉਹਨਾਂ police ਵਾਲਿਆਂ ਦੇ ਵੱਲੋਂ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਇੱਥੋਂ ਦੀਆਂ ਅਦਾਲਤਾਂ ਦੇ ਵਿੱਚ ਸੱਚ ਸਾਬਤ ਹੋਈ ਹੈ, ਤਾਂ ਹੀ ਕਰਕੇ ਤਾਂ ਇੱਥੋਂ ਦੀਆਂ ਅਦਾਲਤਾਂ ਨੇ ਉਹਨਾਂ ਨੂੰ ਸਜ਼ਾਵਾਂ ਦਵਾਈਆਂ ਨੇ ਨਾ ਜੀ, ਤਾਂ ਹੀ ਸਜ਼ਾਵਾਂ ਦਿੱਤੀਆਂ ਉਹਨਾਂ ਨੂੰ। ਅੱਛਾ, ਪਿੱਛੇ ਜਿਹੇ ਨਾ ਇੱਕ police ਆਫੀਸਰ ਨੂੰ ਸਜ਼ਾ ਹੋਈ, ਸਾਡੇ ਵਾਲੇ ਭਾਈਚਾਰੇ ਚੋਂ ਇੱਕ ਪੱਤਰਕਾਰ ਵੀਰ ਉਹਦੇ ਨਾਲ ਸਵਾਲ ਕਰਨ ਲੱਗਾ। ਉਹ ਕਹਿੰਦਾ ਕਿ ਤੁਹਾਨੂੰ ਸਜ਼ਾ ਹੋਈ ਹੈ ਅੱਜ, ਜਦੋਂ ਅਦਾਲਤ ਚੋਂ ਬਾਹਰ ਨਿਕਲ ਕੇ ਤੇ ਗੱਡੀ 'ਚ ਬਹਾ ਕੇ ਜੇਲ੍ਹ 'ਚ ਲੈ ਕੇ ਜਾਣ ਲੱਗੇ ਹੈ, ਕਹਿੰਦੇ ਵੀ ਕਿੱਦਾਂ ਲੱਗਦਾ ਤੁਹਾਨੂੰ, ਕੋਈ ਪਛਤਾਵਾ ਹੈਗਾ? ਉਹ ਕਹਿੰਦਾ ਵੀ ਮੈਨੂੰ ਕੋਈ ਪਛਤਾਵਾ ਨਹੀਂ ਹੈਗਾ। ਕਹਿੰਦਾ ਜਾ ਕੇ ਉਹਨਾਂ ਨੂੰ ਪੁੱਛੋ ਸਰਕਾਰਾਂ ਨੂੰ। ਮਤਲਬ ਉਹਦੇ ਕਹਿਣ ਦਾ ਭਾਵ ਇਹ ਸੀਗਾ ਕਿ ਸਰਕਾਰਾਂ ਨੂੰ ਜਾ ਕੇ ਤੁਸੀਂ ਇਹ ਗੱਲ ਪੁੱਛੋ, ਅਸੀਂ ਜੋ ਕੁਝ ਵੀ ਕੀਤਾ ਸਰਕਾਰਾਂ ਦੇ ਕਹਿਣ ਤੇ, ਜੋ ਉਹ ਆਫੀਸਰ ਕਹਿਣਾ ਚਾਹੁੰਦਾ ਸੀਗਾ ਭਈ ਸਰਕਾਰਾਂ ਨੂੰ ਜਾ ਕੇ ਪੁੱਛੋ, ਭਾਵ ਕਿ ਅਸੀਂ ਸਰਕਾਰਾਂ ਦੇ ਕਹਿਣ ਦੇ ਉੱਪਰ ਹੀ ਸਾਰਾ ਕੁਝ ਕੀਤਾ। ਸੋ ਆਹ ਜਿਹੜੀ ਹੁਣ ਵਾਲੀ ਵੀ ਗੱਲ ਹੈਗੀ ਆ, punjab police ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਅੱਜ ਉਹ ਕੁਝ ਕੀਤਾ ਗਿਆ ਹੈਗਾ, ਇਹਨਾਂ ਦੇ ਵੱਲੋਂ ਜਿਹੜੀ ਮੰਗ ਕੀਤੀ ਗਈ ਹੈ, ਇਹ ਮੰਗ ਉਹਨਾਂ ਨੇ ਇਹੀ ਗੱਲ ਕਹੀ ਹੈਗੀ ਆ ਇਹਨਾਂ ਨੇ ਵੀ, ਉਹ ਕਹਿੰਦੇ ਕਿ ਉਹ ਇੱਕ ਸਮਾਂ ਇਦਾਂ ਦਾ ਸੀਗਾ, ਉਸ ਸਮੇਂ Punjab ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਸੀਗਾ, ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਸੀਗੇ। ਉਹਨਾਂ ਸਮਿਆਂ ਦੇ ਦੌਰਾਨ ਸਾਨੂੰ ਸਾਰੇ ਕਾਸੇ ਦੇ ਨਾਲ ਨਜਿੱਠਣ ਦੇ ਲਈ ਆ ਜੋ ਕੁਝ ਵੀ ਉਹਨਾਂ ਸਮੇਂ ਦੇ ਵਿੱਚ ਵਾਪਰਿਆ ਵੀ ਇਹ ਮਾਮਲੇ ਰੱਦ ਕੀਤੇ ਜਾਣ। ਮਤਲਬ ਇਦਾਂ ਦੀ ਗੱਲ ਉਹ ਕਰਨ ਡਿਆ ਵੀ ਹਾਲਾਤ ਠੀਕ ਨਹੀਂ ਸੀਗੇ। ਉਸ ਵੇਲੇ ਮਨ ਦੇ ਵਿੱਚ ਇਹ ਖਿਆਲ ਜ਼ਰੂਰ ਆਉਂਦਾ ਹੈ ਕਿ ਦੇਖੋ, ਇੱਕ ਕੰਪੈਰੀਜ਼ਨ ਵੀ ਮੈਂ ਜਿੰਨੇ ਵੀ ਸੱਜਣ ਮੇਰੀ ਗੱਲਬਾਤ ਨੂੰ ਸੁਣ ਰਹੇ ਨੇ ਨਾਲ ਦੀ ਨਾਲ ਕਰਦੇ ਜਾਇਓ। ਇੱਕ ਪਾਸੇ ਉਹ ਲੋਕ ਜਿਹੜੇ ਇਹ ਗੱਲ ਕਹਿਣ ਡਏ ਆ ਕਿ ਮਾਹੌਲ ਠੀਕ ਨਹੀਂ ਸੀਗਾ, ਉਹਦੇ ਨਾਲ ਨਜਿੱਠਣ ਦੇ ਵਾਸਤੇ ਆ ਸਾਰਾ ਕੁਝ, ਜਿਹੜੇ ਕਹਿੰਦੇ ਕਿ ਅਸੀਂ ਨਜਿੱਠਿਆ, ਇੱਥੋਂ ਦੀਆਂ ਅਦਾਲਤਾਂ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਇਹ ਸਾਬਤ ਹੋਣ ਤੋਂ ਬਾਅਦ ਕਿ ਉਹ ਫੇਕ ਐਨਕਾਊਂਟਰਾਂ ਦੇ ਦੋਸ਼ੀ ਸੀਗੇ। 30 30 32 32 ਵਰ੍ਹਿਆਂ ਬਾਅਦ ਉਹਨਾਂ ਨੂੰ ਸਜ਼ਾਵਾਂ ਹੋਈਆਂ। ਔਰ ਦੂਏ ਪਾਸੇ ਜਿਹੜੇ ਸਿੱਖ ਨੇ ਭਾਰਤ ਦੀਆਂ ਅੱਡ ਅੱਡ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਨੂੰ ਰਿਹਾ ਕਰਾਉਣ ਦੇ ਵਾਸਤੇ ਜੱਦੋ ਜਹਿਦ ਕੀਤੀ ਜਾਂਦੀ ਹੈ ਪਿਛਲੇ ਲੰਬੇ ਸਮੇਂ ਤੋਂ, ਉਹਨਾਂ ਵਿੱਚੋਂ ਕਈ 32 32 33 33 ਵਰ੍ਹੇ ਹੋ ਗਏ ਕਈਆਂ ਨੂੰ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਬੰਦ। ਉਹਨਾਂ ਵਾਸਤੇ ਤਾਂ ਇਹਨਾਂ ਨੇ ਇੱਕ ਵਾਰ ਵੀ ਨਹੀਂ ਆਖਿਆ ਹੈਗਾ ਕਿ ਮਾਹੌਲ ਠੀਕ ਨਹੀਂ ਸੀਗਾ, ਇਸ ਕਰਕੇ ਉਹਨਾਂ ਦੇ ਵੱਲੋਂ ਵੀ ਆਹ ਸਾਰਾ ਕੁਝ ਵਾਪਰਿਆ ਵੀ ਇੱਧਰਲਿਆਂ ਨੂੰ ਵੀ ਤੇ ਉੱਧਰਲਿਆਂ ਨੂੰ ਵੀ ਰਿਹਾ ਕਰ ਦਿੱਤਾ ਜਾਵੇ। ਕੰਪੈਰੀਜ਼ਨ ਜਿਹੜੀ ਮੈਂ ਗੱਲ ਕਰਨ ਦੀ ਗੱਲ ਕਰਨ ਹੈਗਾ, ਕੰਪੈਰੀਜ਼ਨ ਇਹ ਹੈ ਕਿ ਜਿਹੜੇ ਉਧਰਲੇ ਪਾਸੇ ਹੈਗੇ ਆ ਉਹਨਾਂ ਨੂੰ ਤੇ ਲੱਗੇ 30 30 32 32 ਵਰ੍ਹੇ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦੇ ਵਾਸਤੇ, ਪਰ ਇੱਧਰ ਜਿਹੜੇ ਸਿੱਖ ਨੇ, ਜਥੇਦਾਰ ਸਾਹਿਬ ਦੇ ਵੱਲੋਂ ਵੀ ਇਹੀ ਗੱਲ ਕਹੀ ਆ ਭਈ ਇੱਧਰ ਜਿਹੜੇ ਸਿੱਖ ਵਾ ਉਹਨਾਂ ਨੂੰ 30 30 32 32 ਵਰ੍ਹੇ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਬੀਤ ਗਏ, ਸਜ਼ਾ ਪੂਰੀ ਹੋ ਗਈ, ਰਿਹਾ ਤੱਕ ਵੀ ਨਹੀਂ ਕੀਤੇ ਗਏ।
ਰਿਹਾਈਆਂ ਦੀ ਮੰਗ ਕੀਤੀ ਜਾ ਰਹੀ ਹੈ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਰੋਸ ਧਰਨੇ ਮੁਜ਼ਾਹਰੇ। ਮੋਹਾਲੀ ਲੰਬੇ ਸਮੇਂ ਤੋਂ ਧਰਨਾ ਵੀ ਲੱਗਾ ਹੋਇਆ, ਆਪਾਂ ਸਾਰੇ ਜਣੇ ਦੇਖਣ ਡਏ ਆ, ਸਾਰਾ ਕੁਝ ਸਾਡੇ ਸਾਰਿਆਂ ਦੇ ਸਾਹਮਣੇ ਹੀ ਹੈਗਾ ਆ। ਸੋ ਇਹ ਸਾਰਾ ਵਰਤਾਰਾ ਉਹਨਾਂ ਸਮੇਂ ਦੇ ਦੌਰਾਨ ਵਾਪਰਿਆ, ਜਿਹੜੇ ਦੋਸ਼ੀ ਸੀਗੇ ਅਦਾਲਤਾਂ ਦੇ ਵਿੱਚ ਉਹ ਦੋਸ਼ੀ ਪਾਏ ਗਏ ਔਰ ਉਹਨਾਂ ਨੇ fake encounter ਕੀਤੇ ਸੀਗੇ। ਇਹ ਮੈਂ ਨਹੀਂ ਕਹਿਣ ਡਿਆ, ਬਾਰ-ਬਾਰ ਇਹ ਗੱਲ ਕਹਿਣ ਡਿਆ, ਇਹ ਇੱਥੋਂ ਦੀਆਂ ਅਦਾਲਤਾਂ ਨੇ ਸਾਬਤ ਕੀਤਾ, ਇੱਥੋਂ ਦੀਆਂ ਅਦਾਲਤਾਂ ਨੇ ਹੀ ਉਹਨਾਂ ਨੂੰ ਸਜ਼ਾਵਾਂ ਦਵਾਈਆਂ ਨੇ ਔਰ ਉਹ ਜਿਹੜੇ ਦੋਸ਼ੀ ਨੇ ਅਦਾਲਤਾਂ ਨੇ ਸਾਬਤ ਕਰ ਦਿੱਤਾ ਕਿ ਦੋਸ਼ੀ ਸੀਗੇ। ਦੇਖੋ, ਕਿਸੇ ਨੂੰ ਘਰੋਂ ਚੁੱਕ ਕੇ ਕਿਸੇ ਦਾ fake encounter ਕਰ ਦਿੱਤਾ। ਆਪਾਂ ਬਾਣੀ ਪੜ੍ਹਦੇ ਹਾਂ ਨਾ ਜੀ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਇੱਕ ਲੜਾਈ ਚੱਲਦੀ ਪਈ ਸੀਗੀ ਜਿਹੜੀ ਅੱਜ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲ ਰਹੀ ਹੈ। ਸਿੱਖ ਇਹ ਗੱਲ ਕਹਿੰਦੇ ਆ ਕਿ ਅਸੀਂ ਆਪਦੀ ਆਜ਼ਾਦੀ ਦੀ ਲੜਾਈ ਲੜਦੇ ਹਾਂ ਔਰ ਦੂਏ ਪਾਸੇ ਉਹ ਕਹਿੰਦੇ ਕਿ ਅਸੀਂ ਦੇਸ਼ ਭਗਤ ਹਾਂ। ਇੱਕ ਲੜਾਈ ਆ, ਇੱਕ ਜੰਗ ਚੱਲਦੀ ਪਈ ਹੈ। ਸਿੱਖ ਚਾਹੁੰਦੇ ਆ ਕਿ ਸਾਡਾ ਇੱਥੇ ਕਦੀ ਰਾਜ ਹੁੰਦਾ ਸੀਗਾ, ਅਸੀਂ ਉਸ ਰਾਜ ਦੀ ਮੁੜ ਬਹਾਲੀ ਚਾਹੁੰਦੇ ਆ। ਸਿੱਖ ਕਹਿੰਦੇ ਆ ਕਿ ਜਿਹੜਾ ਸਾਡਾ ਸੰਘਰਸ਼ ਸੀਗਾ ਉਹ ਧਰਮ ਯੁੱਧ ਮੋਰਚੇ ਤੋਂ ਸ਼ੁਰੂ ਹੁੰਦਾ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸੰਘਰਸ਼ ਆਰੰਭਿਆ ਸੀਗਾ। ਸਿੱਖ ਕਹਿੰਦੇ ਆ ਕਿ ਅਸੀਂ ਆਪਣੇ ਹੱਕ ਹਕੂਕ ਚਾਹੁੰਦੇ ਆ ਜਿਹੜੇ ਸਾਡੇ ਕੋਲੋਂ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਖੋਹੇ ਜਾ ਰਹੇ ਆ। ਸਾਡੇ ਕੋਲੋਂ ਪੰਜਾਬੀ ਮਾਂ ਬੋਲੀ, ਸਾਡੀ ਬੋਲੀ ਸਾਡੇ ਘਰ ਦੇ ਵਿੱਚ ਹੀ ਸਾਡੇ ਕੋਲੋਂ ਖੋਹੀ ਜਾਂਦੀ ਹੈ। ਹੜ੍ਹਾਂ ਦੀ ਮਾਰ ਪਹਿਲਾਂ ਮੈਂ ਕਰ ਹਟਿਆ। ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਮੈਂ ਬਿਆਨ ਪੜ੍ਹਨ ਡਿਆ ਸੀਗਾ ਅੱਜ, ਪੁਰਾਣਾ ਬਿਆਨ ਆ ਪਰ ਅੱਜ ਵੀ ਨਵਾਂ ਲੱਗਦਾ। ਉਹ ਕਹਿੰਦੇ ਕਿ ਪੰਜਾਬ ਨੂੰ ਤਬਾਹ ਕਰਨ ਦੇ ਵਾਸਤੇ ਭਾਰਤ ਦੀ ਸਰਕਾਰ ਜਿਹੜੇ ਡੈਮ ਆ, ਡੈਮਾਂ ਦਾ ਪਾਣੀ, ਭਾਖੜਾ ਡੈਮ ਦੀ ਵੀ ਨਾਲ ਗੱਲ ਕਰਦੇ ਆ ਭਾਖੜਾ, ਕਹਿੰਦੇ ਵੀ ਉਹ ਪਾਣੀ ਨੂੰ ਵੀ ਉਹ ਵਰਤ ਸਕਦੇ ਆ ਪੰਜਾਬ ਨੂੰ ਤਬਾਹ ਕਰਨ ਦੇ ਵਾਸਤੇ। ਹੁਣ ਜਦੋਂ ਅੱਜ ਹੜ੍ਹ ਆਏ ਹੋਏ ਆ ਤੇ ਅੱਜ ਉਹਨਾਂ ਦਾ ਬਿਆਨ ਫਿਰ ਸੋਸ਼ਲ ਮੀਡੀਆ ਦੇ ਉੱਪਰ ਘੁੰਮਣ ਡਿਆ ਔਰ ਲੋਕ ਕਹਿਣ ਡਿਆ ਕਿ ਵਾਕਈ ਸਰਦਾਰ ਸਿਮਰਨ ਸਿੰਘ ਮਾਨ ਹੋਰੀ ਠੀਕ ਕਹਿ ਰਹੇ ਸੀਗੇ, ਵਾਕਈ ਸਰਕਾਰਾਂ ਇੱਧਰਲੇ ਬੰਨੇ ਨੂੰ ਕੋਈ ਧਿਆਨ ਨਹੀਂ ਦੇਣ ਡਈਆਂ। ਮੈਨੂੰ ਬਹੁਤ ਸਾਰੇ ਸੱਜਣ ਕਈ ਵਾਰ ਫੋਨ ਕਰਦੇ ਆ, ਅੱਜ ਵੀ ਥੋੜ੍ਹੀ ਦੇਰ ਪਹਿਲਾਂ ਹੀ ਫੋਨ ਆ ਕੇ ਹਟਿਆ। ਸਮੇਂ ਦੀ ਕਈ ਵਾਰ ਘਾਟ ਹੁੰਦੀ ਹੈ, ਕਈ ਵਾਰ ਬਹੁਤ ਸਾਰੀਆਂ ਗੱਲਾਂ ਰਹਿ ਜਾਂਦੀਆਂ, ਬਹੁਤ ਸਾਰੀ ਕਵਰੇਜ ਜਿਹੜੀ ਬਾਹਰ ਜਾ ਕੇ ਕਰਨੀ ਹੁੰਦੀ ਹੈ, ਜਿੰਨੇ ਕੁ ਸੋਰਸਿਸ ਹੈਗੇ ਆ ਬਹੁਤ ਕੁਝ ਕਰ ਨਹੀਂ ਪਾਉਂਦੇ ਹੈਗੇ। ਪੰਜਾਬ ਦੇ ਜੋ ਹਾਲਾਤ ਹੈਗੇ ਆ ਇੱਥੇ ਜਿਸ ਤਰੀਕੇ ਦੇ ਨਾਲ ਦਿਖਾਏ ਜਾਣ ਦੀ ਜ਼ਰੂਰਤ ਹੁੰਦੀ ਹੈ ਔਰ ਉਹਦੇ ਲਈ ਕੌਣ ਜ਼ਿੰਮੇਵਾਰ ਹੁੰਦੇ ਆ, ਉਹਦੇ ਲਈ ਸਰਕਾਰਾਂ ਦੀ ਨਲਾਇਕੀ ਜਿਹੜੀ ਹੁੰਦੀ ਹੈ ਉਹਨੂੰ ਉਹ ਜੱਗ ਜ਼ਾਹਰ ਨਹੀਂ ਕਰਦੇ ਹੈਗੇ ਮੀਡੀਆ ਵਾਲੇ। ਜਿਹੜੀਆਂ ਹੋਰ ਚੀਜ਼ਾਂ ਹੁੰਦੀਆਂ ਨੇ ਉਹਨਾਂ ਖਬਰਾਂ ਨੂੰ ਤੇ ਦੌੜ ਦੌੜ ਭੱਜ ਭੱਜ ਸੁਣਾਉਂਦੇ ਆ। ਜਿੱਦਾਂ ਆ ਵੀ ਜਿਹੜੀ ਮੈਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹਦੇ ਸੰਬੰਧ ਵਿੱਚ ਕੋਈ ਨਹੀਂ ਭੱਜ ਨੱਠ ਕਿਸੇ ਨੇ ਪਾਈ ਹੋਈ, ਕੋਈ ਪੱਤਰਕਾਰ ਨਹੀਂ ਆਪਣੇ ਸਟੂਡੀਓ ਸੱਜੇ ਖੱਬੇ ਦੌੜਨ ਡਿਆ। ਦੇਖਿਆ ਤੁਸੀਂ? ਮੈਂ ਤਾਂ ਨਹੀਂ ਵੇਖਿਆ ਹੈਗਾ। ਮਤਲਬ ਇਸ ਗੱਲ ਨੂੰ ਕੋਈ ਨਹੀਂ ਉਜਾਗਰ ਕਰਨ ਡਿਆ ਵੀ ਅਦਾਲਤਾਂ ਨੇ ਸਜ਼ਾਵਾਂ ਸੁਣਾਈਆਂ ਨੇ ਉਹਨਾਂ ਅਫਸਰਾਂ ਨੂੰ ਔਰ ਅਫਸਰਾਂ ਨੂੰ ਛੁਡਵਾਉਣ ਦੇ ਵਾਸਤੇ ਉਹਨਾਂ ਦੇ ਹੀ ਭਾਈਚਾਰੇ ਵਾਲੇ ਉਹ ਕਹਿੰਦੇ ਜੀ ਇਹਨਾਂ ਨੂੰ ਛੱਡ ਦਿੱਤਾ ਜਾਵੇ, ਇਹਨਾਂ ਦੀਆਂ ਰਿਹਾਈਆਂ, ਇਹਨਾਂ ਦੇ ਮਾਮਲੇ ਰੱਦ ਕਰ ਦਿੱਤੇ ਜਾਣ, ਇਹਨਾਂ ਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ ਰਹੀਆਂ ਸੀ ਜਾਂ ਇਹਨਾਂ ਨੂੰ ਹੋਰ ਸਹੂਲਤਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਉਹ ਇਹਨਾਂ ਦੀਆਂ ਬਹਾਲ ਕੀਤੀਆਂ ਜਾਣ, ਉਹਨਾਂ ਨੂੰ ਸਾਰੀਆਂ ਸੁੱਖ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ।
ਦੇਖੋ ਕਿਹੋ ਜਿਹੀ ਗੱਲਬਾਤ ਹੈਗੀ ਆ, ਐਦਾਂ ਦੇ ਹਾਲਾਤ ਹੈਗੇ ਆ ਜੀ। ਅੱਛਾ, ਪਿੱਛੇ ਜਿਹੇ ਨਾ ਤੁਸੀਂ ਹੋਰ ਦੇਖਿਆ ਹੋਊਗਾ ਕਿ ਸਿੱਖਾਂ ਨੇ ਇਸ ਗੱਲ ਦੇ ਉੱਪਰ ਵੀ ਬਹੁਤ ਜ਼ਿਆਦਾ ਇਤਰਾਜ਼ ਜਤਾਇਆ, ਖਾਸ ਕਰਕੇ ਉਹਨਾਂ ਨੇ ਜਿਹੜੇ ਇਹਨਾਂ ਚੀਜ਼ਾਂ ਦੇ ਨਾਲ, ਇਸ ਸੰਘਰਸ਼ ਦੇ ਨਾਲ ਜੁੜੇ ਹੋਏ ਹੁੰਦੇ ਨੇ, ਖਾਸ ਕਰਕੇ ਵਕੀਲ ਸਾਹਿਬ, ਉਹ ਅਕਸਰ ਇੱਦਾਂ ਦੀ ਗੱਲ ਕਰਦੇ ਰਹੇ ਕਿ ਜਿਨ੍ਹਾਂ ਨੂੰ ਆਪਾਂ ਵੱਡੀ ਜੱਦੋ-ਜਹਿਦ ਕਰਕੇ ਸਜ਼ਾਵਾਂ ਦਿਵਾਉਂਦੇ ਆ, ਉਹਨਾਂ ਨੂੰ ਕਹਿੰਦੇ ਬੜੀ ਛੇਤੀ ਰਿਹਾ ਕਰ ਦਿੱਤਾ ਜਾਂਦਾ, ਆਨੇ ਬਹਾਨੇ, ਕਦੀ 15 ਅਗਸਤ ਆ ਗਈ, ਕਦੀ 26 ਜਨਵਰੀ ਆ ਗਈ। ਇਸ ਤੋਂ ਇਲਾਵਾ ਹੋਰ ਉਹਨਾਂ ਨੂੰ ਇਸ ਕੈਟਾਗਰੀ ਵਿੱਚ ਵੀ ਲਿਆਂਦਾ ਜਾਂਦਾ ਵੀ ਇਹਨਾਂ ਦਾ ਚਾਲ ਚੱਲਣ ਜੇਲ੍ਹ ਦੇ ਵਿੱਚ ਬਹੁਤ ਵਧੀਆ ਹੈਗਾ ਆ, ਇਸ ਕਰਕੇ ਚਲੋ ਹੌਲੀ ਹੌਲੀ ਕਰਕੇ ਤੇ ਉਹਨਾਂ ਦੀ ਸਜ਼ਾ ਨੂੰ ਘਟਾ ਕੇ ਤੇ ਉਹਨਾਂ ਨੂੰ ਛੇਤੀ ਹੀ ਬਾਹਰ ਕੱਢ ਦਿੱਤਾ ਜਾਂਦਾ। ਹੁਣ ਜੇ ਇਸ ਗੱਲ ਨੂੰ ਆਪਾਂ ਦੂਜੀ ਤਰ੍ਹਾਂ ਕਰੀਏ, ਜਿਨ੍ਹਾਂ ਨੂੰ ਦੇਖੋ ਜਿਹੜੇ ਉਸ ਵੇਲੇ ਜਵਾਨ ਸੀਗੇ, ਜਿਨ੍ਹਾਂ ਨੂੰ 30 30 32 32 ਵਰਿਆਂ ਬਾਅਦ ਸਜ਼ਾਵਾਂ ਹੋਈਆਂ ਨੇ, ਤੁਸੀਂ ਦੇਖੋ ਆਪਣੀ ਜ਼ਿੰਦਗੀ ਭੋਗ ਗਏ। ਬਹੁਤ ਸਾਰੇ ਮਾਮਲੇ ਹੱਲੇ ਅਦਾਲਤਾਂ ਦੇ ਵਿੱਚ ਪੈਂਡਿੰਗ ਪਏ ਆ, ਇਹ ਵੀ ਗੱਲ ਧਿਆਨ ਵਿੱਚ ਰੱਖਣ ਦੀ ਜ਼ਰੂਰਤ ਹੈ। ਔਰ ਇਸ ਗੱਲ ਨੂੰ ਵੀ ਧਿਆਨ ਦੇ ਵਿੱਚ ਰੱਖਣ ਦੀ ਜ਼ਰੂਰਤ ਹੈ, ਇਹ ਜਿਹੜੀਆਂ ਸਜ਼ਾਵਾਂ ਹੋਣ ਲੱਗੀਆਂ ਨਾ, ਇਹ ਪਿਛਲੇ ਮੇਰਾ ਖਿਆਲ 3-4 ਵਰਿਆਂ ਤੋਂ ਹੀ ਸ਼ੁਰੂ ਹੋਣ ਲੱਗੀਆਂ, ਉਹ ਤੋਂ ਪਹਿਲਾਂ ਕਿਸੇ ਨੂੰ ਕੋਈ ਸਜ਼ਾ ਸੁਜ਼ਾ ਨਹੀਂ ਹੋਈ ਹੈਗੀ। ਇਹ ਵੀ ਗੱਲ ਧਿਆਨ ਵਿੱਚ ਰੱਖਣ ਦੀ ਜ਼ਰੂਰਤ ਹੈ। ਔਰ ਉਹਨਾਂ ਮਾਮਲਿਆਂ ਨੂੰ ਕੀ ਤੁਹਾਨੂੰ ਨਹੀਂ ਲੱਗਦਾ ਕਿ ਇਸ ਕਰਕੇ ਵੀ ਲੰਬੇ ਸਮੇਂ ਦੇ ਲਈ ਲਟਕਾਇਆ ਗਿਆ ਭਈ ਆਪਣੀਆਂ ਜ਼ਿੰਦਗੀਆਂ ਭੋਗ ਕੇ ਤੇ ਤੁਰਦੇ ਬਣਨ, ਜਿਵੇਂ ਬਹੁਤ ਸਾਰੇ ਤੁਰਦੇ ਵੀ ਬਣੇ, ਬਹੁਤ ਸਾਰੇ ਇਦਾਂ ਦੇ ਜਿਨ੍ਹਾਂ ਨੇ fake encounter ਕੀਤੇ ਸੀਗੇ, ਜਿਨ੍ਹਾਂ ਦੇ ਉੱਪਰ ਮੁਕੱਦਮੇ ਦਰਜ ਹੋਏ, ਪਰ ਉਹ ਆਪਣੀ ਜ਼ਿੰਦਗੀ ਪੂਰੀ ਕਰਕੇ, ਆਪਣੀ ਜ਼ਿੰਦਗੀ ਪੂਰੀ ਜੀ ਕੇ ਇਸ ਜਹਾਨ ਤੋਂ ਰੁਖਸਤ ਹੋ ਗਏ, ਭਾਵ ਕਿ ਉਹਨਾਂ ਨੂੰ ਇੱਥੋਂ ਦੀਆਂ ਅਦਾਲਤਾਂ ਦੇ ਵਿੱਚ ਸਜ਼ਾਵਾਂ ਮਿਲ ਹੀ ਨਹੀਂ ਸਕੀਆਂ। ਹੁਣ ਕਈ ਵਾਰ ਨਾ ਇੱਦਾਂ ਦੀਆਂ ਗੱਲਾਂ ਬਾਤਾਂ ਵੀ ਉੱਭਰ ਕੇ ਸਾਹਮਣੇ ਆਉਂਦੀਆਂ ਨੇ, ਸਿੱਖ ਇਤਰਾਜ਼ ਕਰਦੇ ਹੈਗੇ ਆ ਵੀ ਉਹ ਇਹ ਗੱਲ ਕਹਿੰਦੇ ਆ ਵੀ ਇਹਦੇ ਨਾਲ ਨਾ police ਦਾ ਮਨੋਬਲ ਡਿੱਗੂਗਾ, ਵੀ ਜੇ police ਵਾਲਿਆਂ ਨੂੰ ਸਜ਼ਾਵਾਂ ਹੁੰਦੀਆਂ ਨੇ ਤਾਂ ਉਹਨਾਂ ਦਾ ਮਨੋਬਲ ਡਿੱਗੂਗਾ। ਹੁਣ ਇਸ ਗੱਲ ਨੂੰ ਜੇ ਦੂਜੀ ਤਰ੍ਹਾਂ ਕਰ ਲਈਏ ਤਾਂ ਉਹ ਇੱਦਾਂ ਕਿਉਂ ਨਹੀਂ ਸੋਚਦੇ ਹੈਗੇ ਕਿ ਜੇ police ਵਾਲੇ ਇਸ ਤਰੀਕੇ ਦੇ ਨਾਲ ਮੋਢਿਆਂ ਦੇ ਉੱਪਰ ਸਟਾਰ ਲਵਾਉਣ ਦੇ ਚੱਕਰਾਂ ਦੇ ਵਿੱਚ ਕਿਸੇ ਦੇ fake encounter ਨਾ ਕਰਨ। ਅਦਾਲਤਾਂ ਬਣੀਆਂ ਹੋਈਆਂ ਨੇ ਇਸੇ ਕੰਮ ਦੇ ਲਈ, ਅਦਾਲਤਾਂ ਬਣੀਆਂ ਹੋਈਆਂ ਨੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੇ ਵਾਸਤੇ। ਜਿਹੜੇ ਸਿੰਘ ਜੇਲ੍ਹਾਂ ਦੇ ਅੰਦਰ ਬੰਦ ਹੈਗੇ ਆ, ਉਹਨਾਂ ਨੂੰ ਅਦਾਲਤਾਂ ਦੇ ਵਿੱਚ ਸਜ਼ਾਵਾਂ ਹੋਈਆਂ ਨਾ ਜੀ, 30 30 32 32 ਵਰੇ ਭਾਵੇਂ ਹੋ ਗਿਆ ਉਹਨਾਂ ਨੂੰ, ਭਾਵੇਂ ਨਹੀਂ ਛੱਡਿਆ ਜਾ ਰਿਹਾ, ਸੰਘਰਸ਼ ਹੋ ਰਿਹਾ, ਉਹ ਇੱਕ ਅੱਡ ਗੱਲ ਆ, ਪਰ ਅਦਾਲਤਾਂ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਨਾ ਜੀ। ਪਰ ਕੀ ਕਿਸੇ police ਵਾਲੇ ਨੂੰ ਇਸ ਗੱਲ ਦਾ ਹੱਕ ਹੈਗਾ ਕਿ ਉਹ ਕਿਸੇ ਦਾ ਘਰੋਂ ਕੱਢ ਕੇ ਤੇ fake encounter ਕਰ ਦੇਵੇ, ਉਹਨਾਂ ਨੂੰ ਅਦਾਲਤ 'ਚ ਨਾ ਪੇਸ਼ ਕੀਤਾ ਜਾਵੇ? ਕੀ ਕਿਸੇ ਨੂੰ ਇਸ ਗੱਲ ਦਾ ਕੋਈ ਹੱਕ ਹੈਗਾ? ਉਹਨਾਂ ਸਮੇਂ 'ਚ ਸਾਰਾ ਕੁਝ ਵਾਪਰਿਆ। ਇਹ ਗੱਲ ਫਿਰ ਤੀਜੀ ਵਾਰੀ ਕਹਿਣ ਲੱਗਾ, ਮੈਂ ਨਹੀਂ ਕਹਿੰਦਾ, ਅਦਾਲਤਾਂ ਦੀਆਂ ਜੱਜਮੈਂਟਾਂ ਪੜ੍ਹ ਕੇ ਵੇਖ ਲਓ, ਜਿਹਨਾਂ ਅਦਾਲਤਾਂ ਨੇ ਜਿਨ੍ਹਾਂ police ਅਫਸਰਾਂ ਨੂੰ ਸਜ਼ਾਵਾਂ ਸੁਣਾਈਆਂ ਨੇ, ਤੁਸੀਂ ਉਹ ਡਾਟਾ ਕੱਢ ਕੇ ਵੇਖ ਲਓ, ਜਿਹੜੀ ਜੱਜਮੈਂਟ ਹੈਗੀ ਆ ਉਹ ਤੁਸੀਂ ਜੱਜਮੈਂਟ ਪੜ੍ਹ ਕੇ ਵੇਖ ਲਓ। ਉਹਨਾਂ ਨੇ ਇਹ ਸਾਰਾ ਕੁਝ ਇੱਥੇ ਕਿਹਾ ਹੈਗਾ ਔਰ ਇਹਦਾ ਸਾਬਤ ਹੋਇਆ ਹੈਗਾ ਸਾਰਾ ਕੁਝ। ਔਰ ਉਹਨਾਂ ਦੇ ਹੱਕ ਦੇ ਵਿੱਚ, ਉਹਨਾਂ ਦੇ ਵਾਸਤੇ ਇੱਦਾਂ ਹਾਅ ਦਾ ਨਾਅਰਾ ਮਾਰਨਾ, ਤੁਹਾਡੇ ਵੀ ਜ਼ਿਹਨ ਦੇ ਵਿੱਚ ਦਰਸ਼ਕੋ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ। ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹ ਗੈਰ ਇਖਲਾਕੀ ਵਰਤਾਰਾ ਹੈ? ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹ ਗੈਰ ਇਖਲਾਕੀ ਹੀ ਨਹੀਂ, ਇਹ ਗੈਰ ਸੰਵਿਧਾਨਕ ਵੀ ਹੈ? ਕੀ ਤੁਹਾਨੂੰ ਨਹੀਂ ਲੱਗਦਾ ਕਿ ਭਾਰਤ ਦਾ ਕਾਨੂੰਨ ਅਤੇ ਭਾਰਤ ਦਾ ਜਿਹੜਾ ਸੰਵਿਧਾਨ ਆ ਭਈ ਉਹਨੂੰ ਉਹਦਾ ਮੂੰਹ ਚੜਾਉਣ ਵਾਲੀ ਇੱਕ ਗੱਲ ਵਾ ਇਹ?
ਕੀ ਤੁਹਾਨੂੰ ਇੰਝ ਨਹੀਂ ਲੱਗਦਾ? ਇੱਥੇ ਹਲੇ ਕਹਿੰਦੇ ਕਹਾਉਂਦੇ, ਇੱਥੇ ਸੁਮੇਧ ਸੈਣੀ ਵਰਗੇ ਜਿਨ੍ਹਾਂ ਦੇ ਉੱਪਰ ਕੇਸ ਚੱਲਦੇ ਪਏ ਹੈ, ਸਾਬਕਾ DGP Punjab, ਹਲੇ ਤਾਂ ਉਹ ਮਾਮਲੇ ਲਟਕਣ ਡਏ ਹੈ। ਹੁਣ ਜਿਹੜੀ ਮੈਂ ਮਨੋਬਲ ਦੀ ਗੱਲ ਕਰਨ ਡਿਆ ਸੀਗਾ, ਉਹ ਕਹਿੰਦੇ ਕਿ ਮਨੋਬਲ ਡਿੱਗਦਾ। ਮੈਨੂੰ ਨਹੀਂ ਲੱਗਦਾ ਹੈਗਾ ਕਿ ਇਹਦੇ ਨਾਲ ਮਨੋਬਲ ਡਿੱਗਦਾ। ਮੈਨੂੰ ਸਗੋਂ ਇਹ ਲੱਗਦਾ ਕਿ police ਦਾ ਸਗੋਂ ਮਨੋਬਲ ਇਹਦੇ ਨਾਲ ਵੱਧਦਾ ਆ। ਜਿਹੜੇ ਨਵੇਂ police ਵਾਲੇ ਹੋਣੇ ਹੈਗੇ ਆ, ਨਵੇਂ ਆਫੀਸਰਸ ਜਿਹੜੇ ਆ, ਉਹਨਾਂ ਨੂੰ ਸਗੋਂ ਇਹ ਪਤਾ ਲੱਗੂਗਾ ਕਿ ਆਪਾਂ ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਕਰਨਾ, ਆਪਾਂ ਕੋਈ ਵੀ ਗੈਰ ਇਖਲਾਕੀ ਜਾਂ ਗੈਰ ਸੰਵਿਧਾਨਕ ਕੰਮ ਨਹੀਂ ਕਰਨਾ। ਉਹਨਾਂ ਨੂੰ ਪਤਾ ਹੋਊਗਾ ਜੇ ਕਿਸੇ ਨੂੰ ਸਜ਼ਾਵਾਂ ਹੋਣਗੀਆਂ ਵੀ ਸਾਤੋਂ ਪਹਿਲੇ ਜਿਹੜੇ ਸੀਗੇ ਕਈਆਂ ਨੇ ਆ ਸਾਰਾ ਕੁਝ ਕੀਤਾ, ਅਦਾਲਤਾਂ 'ਚ ਸਾਬਤ ਹੋ ਗਿਆ, ਆਪਾਂ ਇਸ ਕਿਸਮ ਦੇ ਕੰਮ ਨਹੀਂ ਕਰਨੇ। ਜਵਾਨੀ ਹਮੇਸ਼ਾ ਨਹੀਂ ਰਹਿੰਦੀ, ਸਮੇਂ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ, ਸਮੇਂ ਬਦਲਦੇ ਰਹਿੰਦੇ ਹੁੰਦੇ ਆ, ਉਤਾਰ ਚੜ੍ਹਾਅ ਇਹ ਜ਼ਿੰਦਗੀ 'ਚ ਆਉਂਦੇ ਰਹਿੰਦੇ ਹੁੰਦੇ ਆ। ਸੋ ਜਵਾਨੀ ਦੇ ਜਨੂੰਨ 'ਚ ਸਾਰਾ ਕੁਝ ਹੋ ਜਾਂਦਾ। ਮੈਨੂੰ ਲੱਗਦਾ ਕਿ ਸਗੋਂ ਉਹਨਾਂ ਦਾ ਮਨੋਬਲ ਵਧਾਊਗਾ, ਉਹਨਾਂ ਨੂੰ ਲੱਗੂਗਾ ਕਿ ਆਪਾਂ ਕੁਝ ਵੀ ਇੱਦਾਂ ਦਾ ਗੈਰ ਨਹੀਂ ਕਰਨਾ ਹੈਗਾ, ਇਖਲਾਕੀ ਜਾਂ ਗੈਰ ਸੰਵਿਧਾਨਕ, ਕਿਉਂਕਿ ਬਾਅਦ ਵਿੱਚ ਸਾਬਤ ਹੋ ਹੀ ਜਾਣਾ ਹੁੰਦਾ। ਸੱਚ ਹਮੇਸ਼ਾ ਲੁਕਿਆ ਨਹੀਂ ਰਹਿੰਦਾ ਹੁੰਦਾ। ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਸਰਕਾਰਾਂ ਬਦਲ ਜਾਂਦੀਆਂ ਆ। ਜਿਨ੍ਹਾਂ ਨੇ ਤੁਹਾਡੇ ਕੋਲੋਂ ਅੱਜ ਕਈ ਵਾਰ ਕੁਝ ਕਰਵਾਇਆ ਹੁੰਦਾ। ਮੈਨੂੰ ਉਹ police ਆਫੀਸਰ ਦੀ ਗੱਲ ਬੜੀ ਖਰੀ ਲੱਗਦੀ ਹੈ ਕਈ ਵਾਰ, ਜਿਹੜੀ ਸਾਡੇ ਪੱਤਰਕਾਰ ਨੇ ਸਵਾਲ ਕੀਤਾ ਸੀ ਨਾ ਭਈ ਕਿੱਦਾਂ ਤੁਹਾਨੂੰ ਪਛਤਾਵਾ ਹੋਣ ਡਿਆ, ਉਹ ਕਹਿ ਰਿਹਾ ਕਿ ਨਹੀਂ, ਕਹਿੰਦਾ ਉਹਨਾਂ ਨੂੰ ਜਾ ਕੇ ਸਵਾਲ ਕਰੋ। ਹੁਣ ਮੇਰੇ ਮਨ 'ਚ ਉਸ ਵੇਲੇ ਆਉਂਦਾ ਸੀਗਾ ਕਿ ਜੇ ਮੈਂ ਵੀ ਉੱਥੇ ਲਾਗੇ ਹੁੰਦਾ ਤਾਂ ਇੱਕ ਦੋ ਗੱਲਾਂ ਜਾਂ ਇੱਕ ਦੋ ਸਵਾਲ ਮੈਂ ਵੀ ਕਰ ਲੈਂਦਾ। ਹੁਣ ਮੈਨੂੰ ਲੱਗਦਾ ਕਿ ਜੇਲ੍ਹ ਦੇ ਵਿੱਚ ਬੈਠਾ ਉਹ ਸਾਡਾ police ਵਾਲਾ ਜਿਹੜਾ ਭਾਈ ਹੈਗਾ, ਇੱਥੋਂ ਦਾ ਹੀ ਆ ਭਾਈ ਆ, ਉਹ punjab ਦਾ ਹੀ ਆ, ਉਹ ਵੀ punjab ਦੇ ਸਿਰ ਦੇ ਉੱਪਰ ਪੱਗ ਬੰਨੀ ਹੋਈ ਆ, ਇੱਥੋਂ ਆਪਣੇ ਪਰਿਵਾਰਾਂ ਦੇ ਵਿੱਚੋਂ ਹੀ ਹੈਗੇ ਆ ਸਾਰੇ ਉਹ। ਸੋ ਉਹਦੇ ਮਨ ਵਿੱਚ ਜ਼ਰੂਰ ਆਉਂਦਾ ਹੀ ਹੋਊਗਾ, ਯਾਰ ਜਿਨ੍ਹਾਂ ਦੇ ਕਹਿਣ ਦੇ ਉੱਪਰ ਹੀ ਕਰ ਦਿੱਤਾ ਸਰਕਾਰਾਂ, ਉਹਨਾਂ ਨੇ ਸਰਕਾਰਾਂ ਦੇ ਉੱਪਰ ਇਤਰਾਜ਼ ਜ਼ਾਹਰ ਕੀਤਾ ਆ। ਸੋ ਇੱਦਾਂ ਹੀ ਅੱਜ ਵਾਲੇ ਜਿਹੜੇ ਆ, ਮਨੋਬਲ ਦੀ ਮੈਂ ਗੱਲ ਕਰ ਰਿਹਾ, ਮਨੋਬਲ ਨਹੀਂ ਡਿੱਗੂਗਾ। ਔਰ ਉਹ ਜ਼ਰੂਰ ਇਹ ਗੱਲ ਸੋਚਣਗੇ ਕਿ ਜਿਹੜੀਆਂ ਹਕੂਮਤਾਂ ਅੱਜ ਸਾਡੇ ਕੋਲੋਂ ਆਹ ਕਰਵਾਉਣ ਡਈਆਂ ਨੇ ਜਾਂ ਜੇ ਕਿਸੇ ਦੇ ਕੋਲੋਂ ਕੱਲ੍ਹ ਨੂੰ ਕੋਈ ਕਰਵਾਵੇ ਤਾਂ ਉਹਨਾਂ ਨੂੰ ਸਗੋਂ ਪਤਾ ਹੋਊਗਾ ਕਿ ਇਹਦੇ ਨਾਲ ਆਉਂਦੇ ਸਮੇਂ ਦੇ ਵਿੱਚ ਜਦੋਂ ਸਰਕਾਰਾਂ ਬਦਲ ਜਾਣੀਆਂ, ਜਦੋਂ ਕਿਸੇ ਹੋਰ ਨੇ ਚਾਹੁਣਾ ਵੀ ਸਾਨੂੰ ਸੱਤਾ ਮਿਲ ਜਾਵੇ, ਉਹਨਾਂ ਨੇ ਫਿਰ ਕਹਿਣਾ ਵੀ ਠੀਕ ਆ ਜੀ, ਪਹਿਲੀਆਂ ਸਰਕਾਰਾਂ ਦੇ ਵੇਲੇ ਆਹ ਸਾਰਾ ਕੁਝ ਵਾਪਰਿਆ ਸੀਗਾ, ਪਹਿਲੀਆਂ ਸਰਕਾਰਾਂ ਦੇ ਵੇਲੇ ਜਿਨ੍ਹਾਂ police ਵਾਲਿਆਂ ਨੇ ਆਹ ਸਾਰਾ ਕੁਝ ਕੀਤਾ, ਦਿਓ ਸਜ਼ਾਵਾਂ ਉਹਨਾਂ ਨੂੰ, ਕੋਈ ਗੱਲ ਨਹੀਂ, ਉਹਨਾਂ ਨੂੰ ਕੋਈ ਰਾਹਤ ਨਹੀਂ, ਉਹਨਾਂ ਦੇ ਕੋਲੋਂ ਖੋਹ ਲਓ ਰਾਹਤਾਂ। ਸੋ ਜਦੋਂ ਆਹ ਸਾਰਾ ਕੁਝ police ਅਫਸਰਾਂ ਦੇ ਜ਼ਿਹਨ ਦੇ ਵਿੱਚ ਆਊਗਾ ਤਾਂ ਫਿਰ ਉਹ ਖਰਾ ਖਰਾ ਹੀ ਕਰਨਗੇ, ਫਿਰ ਉਹ ਕੁਝ ਵੀ ਗਲਤ ਨਹੀਂ ਕਰਨਗੇ, ਫਿਰ ਉਹ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਵਧੀਆ ਬਣਦੀ ਸਰਦੀ ਕਾਰਵਾਈ ਹੀ ਕਰਨਗੇ ਔਰ ਉਹਦੇ ਖਿਲਾਫ ਜਿਹੜਾ ਕੋਈ ਬਣਦਾ ਕੇਸ ਹੈ ਉਹੀ ਬਣਾਉਣਗੇ। ਔਰ ਅਦਾਲਤਾਂ ਬੈਠੀਆਂ ਨੇ ਸਜ਼ਾਵਾਂ ਦੇਣ ਦੇ ਵਾਸਤੇ, ਅਦਾਲਤਾਂ ਦੇ ਵਿੱਚ ਉਹ ਉਸ ਦੋਸ਼ੀ ਦੇ ਖਿਲਾਫ ਵਧੀਆ ਪੱਖ ਰੱਖਣਗੇ। ਜਦੋਂ ਚਲਾਨ ਪੇਸ਼ ਕੀਤੇ ਜਾਂਦੇ ਹੈ ਤਾਂ ਉਸ ਵੇਲੇ ਫਿਰ ਅਦਾਲਤਾਂ ਉਹਨਾਂ ਨੂੰ ਸਜ਼ਾਵਾਂ ਦੇਣਗੀਆਂ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਸਗੋਂ ਉਹਨਾਂ ਦਾ ਮਨੋਬਲ ਵਧੂਗਾ। ਬਾਕੀ ਵਿਚਾਰ ਆਪੋ ਆਪਣੇ ਆ, ਪਰ ਆਹ ਗੱਲ ਜਿਹੜੀ ਆ ਕਰਨੀ ਬੇਹੱਦ ਜ਼ਰੂਰੀ ਸੀਗੀ। ਹੜ੍ਹਾਂ ਵਾਲੀ ਵੀ ਗੱਲ ਵਿੱਚੇ ਕਰ ਲਈ ਆ, ਆਹ ਵੀ ਗੱਲ ਵਿੱਚ ਹੀ ਹੋ ਗਈ ਆ। ਆਹ ਗੱਲ ਜ਼ਰੂਰ ਧਿਆਨ ਵਿੱਚ ਰੱਖਿਓ, ਜਿੱਦਾਂ ਕਈ ਵਾਰ ਬਹੁਤ ਸਾਰੇ ਸਿੱਖ ਸੋਚਦੇ ਹੁੰਦੇ ਆ ਕਿ ਜਦੋਂ ਸਿੱਖ ਜਾਂ punjab ਦੇ ਲੋਕ ਕਿਧਰੇ ਹੋਰ ਪਾਸੇ ਉਲਝੇ ਹੋਏ ਹੋਣ ਤਾਂ ਉਸ ਵੇਲੇ ਜਿਹੜੇ ਸਿੱਖਾਂ ਦੇ ਦੋਸ਼ੀ ਹੁੰਦੇ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰਾਹਤ ਜਿਹੀ ਦੇ ਦਿੱਤੀ ਜਾਂਦੀ ਹੈ, ਕਿਉਂਕਿ ਸਿੱਖਾਂ ਦਾ ਉਸ ਵੇਲੇ ਉਧਰਲੇ ਪਾਸੇ ਨੂੰ ਧਿਆਨ ਨਹੀਂ ਹੁੰਦਾ ਹੈਗਾ। ਸੋ ਜੇ ਤੁਹਾਡੇ ਧਿਆਨ ਗੋਚਰ ਇਹ ਖਬਰ ਹੈਗੀ ਆ, ਬੜੀ ਚੰਗੀ ਗੱਲ ਹੈ। ਜੇ ਕਿਸੇ ਦੇ ਧਿਆਨ ਗੋਚਰ ਇਹ ਖਬਰ ਨਹੀਂ ਹੈ ਤਾਂ ਮੇਰੀ ਬੇਨਤੀ ਹੈ ਕਿ ਇਸ ਗੱਲ ਨੂੰ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ ਕਿ ਹੜ੍ਹਾਂ ਦੀ ਮਾਰ ਜਿਹੜੀ ਪਈ ਹੋਈ ਹੈ ਉਹਦਾ ਵੀ ਸਾਹਮਣਾ ਕਰੋ। ਜਿਹੜੇ ਵਿਦੇਸ਼ਾਂ 'ਚ ਵਸਦੇ ਸਿੱਖ ਹੈਗੇ ਆ, NRI ਸਾਡੇ ਭਰਾ ਪਹਿਲਾਂ ਵੀ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੀ ਬਾਂਹ ਫੜਦੇ ਆ, ਉਹ ਵੀ ਉਹਨਾਂ ਦੀ ਇੱਥੋਂ ਦੇ ਲੋਕਾਂ ਦੀ ਜ਼ਰੂਰ ਬਾਂਹ ਫੜਨ। ਜਿਹੜੀ ਤਰਾਸਦੀ ਪੰਜਾਬ ਦੇ ਲੋਕ ਤਾਂ ਦੂਜਿਆਂ ਦੀ ਬਾਂਹ ਫੜਦੇ ਆ, ਆਪਣਿਆਂ ਦੀ ਕਿਉਂ ਨਾ ਫੜਨਗੇ? ਮੈਨੂੰ ਇਸ ਗੱਲ ਦਾ ਯਕੀਨ ਹੈ। ਨਾਲ ਦੀ ਨਾਲ ਉਹ ਇਸ ਗੱਲ ਦੇ ਉੱਪਰ ਵੀ ਧਿਆਨ ਰੱਖਣ ਕਿ ਆਪਾਂ ਆਪਣਿਆਂ ਦੀ ਜਿੱਥੇ ਸਾਰ ਲਈਏ, ਨਾਲ ਨਾਲ ਆਪਾਂ ਇਸ ਪੱਖ ਵੱਲ ਵੀ ਜ਼ਰੂਰ ਧਿਆਨ ਕਰੀਏ। ਔਰ ਇੱਕ ਗੱਲ ਹੋਰ ਮੈਨੂੰ ਬੜੀ ਖਰੀ ਲੱਗੀ ਹੈ, ਐਡਵੋਕੇਟ ਸਰਬਜੀਤ ਸਿੰਘ ਵੇਰਕਾ ਜਿਹੜੇ ਕਿ ਅੰਮ੍ਰਿਤਸਰ ਸਾਹਿਬ ਰਹਿੰਦੇ ਆ, ਔਰ ਉਹਨਾਂ ਨੇ ਵੀ ਇਸ ਸੰਬੰਧ ਵਿੱਚ ਪੋਸਟ ਲਿਖ ਕੇ ਪਾਈ ਸੀਗੀ। ਮੈਨੂੰ ਉਹਨਾਂ ਦੀ ਪੋਸਟ ਤੋਂ ਹੀ ਪਤਾ ਲੱਗਾ ਸੀ ਇਸ ਗੱਲ ਦਾ ਵੀ ਆਹ ਵੀ ਕੁਝ ਅੰਦਰ ਖਾਤੇ ਚੱਲਣ ਡਿਆ ਹੈ। ਸੋ ਮੈਨੂੰ ਲੱਗਦਾ ਕਿ ਉਹਨਾਂ ਦੇ ਜੇ ਧਿਆਨ ਗੋਚਰੇ ਹੈਗਾ ਤਾਂ ਉਹ ਜ਼ਰੂਰ ਇਸ ਗੱਲ ਦਾ ਧਿਆਨ ਰੱਖਣਗੇ ਕਿ ਜਿਹੜੀ ਉਹਨਾਂ ਨੇ ਮੰਗ ਕੀਤੀ ਹੈ ਪੰਜਾਬ ਦੇ ਰਾਜਪਾਲ ਤੱਕ, ਸਿੱਖਾਂ ਦਾ ਵਫਦ ਆ ਉਹ ਵੀ ਜ਼ਰੂਰ ਅਪਰੋਚ ਕਰੂੰਗਾ। jathedar kuldeep singh gargaj ਹੋਰਾਂ ਦੇ ਵੱਲੋਂ ਜਿਹੜਾ ਬਿਆਨ ਆਇਆ, ਮੈਨੂੰ ਲੱਗਦਾ ਕਿ ਉਹ ਵੀ ਜ਼ਰੂਰ ਇਸ ਗੱਲ ਨੂੰ ਧਿਆਨ ਗੋਚਰੇ ਰੱਖਣਗੇ ਔਰ ਰੱਖਿਆ ਹੀ ਹੋਇਆ ਉਹਨਾਂ ਨੇ। ਔਰ ਮੈਨੂੰ ਲੱਗਦਾ ਕਿ ਉਹ ਵੀ ਜ਼ਰੂਰ ਬਰਾਬਰ ਉੱਥੇ ਮੂਹਰੇ ਟੱਕਰ ਦੇਣਗੇ ਕਿ ਭਾਈ ਨਹੀਂ, ਅਦਾਲਤਾਂ ਦਾ ਤੁਸੀਂ ਵੀ ਸਤਿਕਾਰ ਕਰ ਲਓ। ਜੇ ਇੱਦਾਂ ਹੀ ਕਰਨੀ ਹੈ ਤਾਂ ਫਿਰ ਜਿਹੜੇ ਬੰਦੀ ਸਿੰਘ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੰਦ ਵਾ, ਉਹਨਾਂ ਨੂੰ ਤੇ ਕਿਸੇ ਨੂੰ ਸਜ਼ਾ ਦੇਣ ਦੇ ਵਿੱਚ ਕੋਈ 32-32 ਸਾਲ ਨਹੀਂ ਲੱਗੇ, ਉਹਨਾਂ ਨੂੰ ਤੇ ਨਾਲ ਦੀ ਨਾਲ ਹੀ ਚੱਕ ਕੇ ਜੇਲ੍ਹਾਂ ਦੇ ਵਿੱਚ ਤੁੰਨ ਦਿੱਤਾ ਗਿਆ, ਉਹਨਾਂ ਨੂੰ ਤੇ ਛੇਤੀ ਤੋਂ ਛੇਤੀ ਸਜ਼ਾਵਾਂ ਵੀ ਦੇ ਦਿੱਤੀਆਂ ਗਈਆਂ, ਉਹਨਾਂ ਨੂੰ ਤੇ ਕੋਈ ਪੈਰੋਲਾਂ ਨਹੀਂ, ਉਹਨਾਂ ਨੂੰ ਤੇ ਕੋਈ ਰਾਹਤ ਨਹੀਂ। ਜਿਨ੍ਹਾਂ ਨੂੰ 30-30 ਵਰ੍ਹੇ, 32-32 ਵਰ੍ਹਿਆਂ ਬਾਅਦ ਸਜ਼ਾਵਾਂ ਮਸੀਂ ਹੋ ਪਾਈਆਂ, ਉਹਨਾਂ ਨੂੰ ਤੁਸੀਂ ਰਾਹਤ ਦੇਣ ਵਾਲੇ ਪਾਸੇ ਨੂੰ ਭਾਈ ਨਾ ਤੁਰਿਓ। ਸਗੋਂ ਜਿਹੜੇ ਬੰਦੀ ਸਿੰਘ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਰਿਹਾ ਕਰੋ। ਗੈਰ ਅਖਲਾਕੀ ਅਤੇ ਗੈਰ ਸੰਵਿਧਾਨਕ ਕਾਰਜ ਨਾ ਕਰੋ। ਉਮੀਦ ਕਰਦੇ ਹਾਂ ਕਿ ਸਿੱਖ ਧਿਰਾਂ ਇਸ ਪਾਸੇ ਜ਼ਰੂਰ ਧਿਆਨ ਦੇਣਗੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਗੱਲ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ।